ਲਓ ਜੀ ਦੋਸਤੋ ਤੇ ਮਿੱਤਰੋ, ਟਰੈਕਟਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੂਰਾ 3.25 ਕਰੋੜ ਦਾ ਟਰੈਕਟਰ। ਤੁਸੀਂ ਦੇਖੋਗੇ, ਬਸ ਦੇਖਦੇ ਹੀ ਰਹੇ ਨਾ ਤੁਸੀਂ। ਜਰਮਨ ਤੋਂ ਇਹ ਟਰੈਕਟਰ ਇੰਪੋਰਟ ਆ। ਇੱਕ ਦਿਨ ਦਾ ਲੱਖ ਤੋਂ 1.25 ਲੱਖ ਰੁਪਏ ਦਾ ਡੀਜ਼ਲ ਖਾ ਜਾਂਦਾ। ਆਪਾਂ ਇਹਦੇ ਸਾਰੇ ਫੀਚਰ ਤੁਹਾਨੂੰ ਦਿਖਾਉਣੇ ਵੀ ਆ, ਚਲਾ ਕੇ ਵੀ ਦਿਖਾਉਣਾ ਹੈ। ਵੀਡੀਓ ਦੇ ਵਿੱਚ ਸਾਰੇ ਫੀਚਰ ਵੀ ਦਿਖਾਉਣੇ ਨੇ। ਕੱਲੀ ਕੱਲੀ ਗੱਲ ਤੁਹਾਨੂੰ ਦਿਖਾਉਣੀ ਆ ਆਪਾਂ ਵੀ ਇਹਦੇ 'ਚ ਕੀ ਖੂਬੀਆਂ ਨੇ। 8 ਸਲੈਂਡਰ ਟਰੈਕਟਰ, 8 ਸਲੈਂਡਰ ਟਰੈਕਟਰ ਇੰਨਾ ਜ਼ਿਆਦਾ ਵਧੀਆ ਨਾ, ਇਹਦੀਆਂ ਖੂਬੀਆਂ ਮੈਂ ਕੀ ਤੁਹਾਨੂੰ ਦੱਸਣੀਆਂ ਹੈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਨਾਲ ਮਿਲਾ ਵੀ ਦੇਣਾ। ਬਾਈ ਸੁਭਾਅ ਦਾ ਜਮਾਂ ਹੀ ਕਿੱਲ ਬੰਦਾ, ਖੁਸ਼ ਦਿਲ ਤੇ ਮਿਹਨਤੀ ਵੀ ਬਾਈ ਫੁੱਲ ਆ। ਤੇ ਆਪਾਂ ਤੁਹਾਡੇ ਵਾਸਤੇ ਇਦਾਂ ਦੀਆਂ ਵੀਡੀਓ ਲਿਆਉਂਦੇ ਹੀ ਰਹਿੰਦੇ ਆ। ਪੇਜ ਨੂੰ ਜ਼ਰੂਰ ਫੋਲੋ ਤੇ ਸ਼ੇਅਰ ਕਰਿਆ ਕਰੋ। ਜੇ ਫੇਸਬੁੱਕ ਤੇ ਵੇਖਦੇ ਹੋ ਤੇ ਫੋਲੋ ਕਰਿਓ, YouTube ਤੇ ਵੇਖਦੇ ਸਬਸਕ੍ਰਾਈਬ ਕਰਿਓ। ਤੇ ਆਪਾਂ ਆ ਜਾਈਏ ਟਰੈਕਟਰ ਵੱਲ। ਹੈਪੀ ਮਹਿਣਾ ਬਾਈ ਦਾ ਨਾਮ ਆ, ਬਹੁਤ ਸਾਰੇ ਵੀਰ ਨੂੰ ਜਾਣਦੇ ਵੀ ਹੋਣਗੇ। ਟਰੈਕਟਰ ਦੇ ਵਿੱਚ ਇੰਨੇ ਜ਼ਿਆਦਾ ਸਵਿੱਚ ਆ ਨਾ, ਮੈਨੂੰ ਤਾਂ ਗੇਅਰ ਵਾਲੇ ਲੀਵਰ ਹੀ ਨਹੀਂ ਸੀ ਲੱਭੇ। ਉਹ ਵੀ ਬਟਨ ਤੇ ਗੇਅਰ ਸ਼ਿਫਟ ਹੁੰਦੇ ਆ ਤੇ ਗੇਅਰ ਮਤਲਬ ਆਪਾਂ ਗੇਅਰ ਸ਼ਿਫਟ ਕਰਨੇ ਨਾ, ਬਟਨ ਤੇ ਹੀ ਆ, ਕੋਈ ਲੀਵਰ ਨਹੀਂ ਹੈਗਾ। ਡਿਸਪਲੇ ਕੱਲੀ ਕੱਲੀ ਚੀਜ਼ ਦੀ ਹੈ, ਮਗਰ ਦੇਖਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਕੱਲੀ ਕੱਲੀ ਚੀਜ਼ ਦੀ ਡਿਸਪਲੇ ਦਿੱਤੀ ਆ, ਕਿੰਨਾ ਟਰੈਕਟਰ ਚੱਲ ਰਿਹਾ। ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਆ ਜਾਓ, ਆਪਾਂ ਤੁਹਾਡੀ ਨਾ ਹੈਪੀ ਮਹਿਣੇ ਬਾਈ ਨਾਲ ਹੀ ਗੱਲ ਕਰਾਉਣੇ ਆ। ਆ ਜਾਓ ਮੇਰਾ ਵੀਰ।
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ।
ਤੇ ਅੱਜ ਆਪਾਂ ਆਏ ਆ ਆਪਣੇ ਵੱਡੇ ਵੀਰੇ ਕੋਲ, ਹੈਪੀ ਮਹਿਣੇ ਵੀਰੇ ਕੋਲੇ। ਹੋਰ ਵੀਰੇ?
ਬਹੁਤ ਵਧੀਆ ਜੀ।
ਕਾਇਮ ਜੀ?
ਹਾਂਜੀ ਹਾਂਜੀ।
ਜਿਹੋ ਜਿਹਾ ਵੀਰ ਦਾ ਸੁਭਾਅ, ਖੁੱਲਾ ਡੁੱਲਾ ਤੇ ਹਸਮੁਖ, ਉਹੋ ਜਿਹੇ ਵੀਰ ਕੋਲੇ ਟਰੈਕਟਰ। ਅੱਜ ਆਪਾਂ ਇਸ ਟਰੈਕਟਰ ਦੀ ਪ੍ਰਮੋਸ਼ਨ ਵੀ ਕਰਨੀ ਆ, ਸਾਰਾ ਟਰੈਕਟਰ ਬਾਰੇ ਦੱਸਣਾ ਵੀ ਆ। ਬਾਕੀ ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਦੇਖਦੇ ਹੋਣਗੇ, ਉਹ ਟਰੈਕਟਰ ਨੂੰ ਦੇਖ ਕੇ ਅੱਧੇ ਕੁ ਤਾਂ ਦਿਲ ਐਂ ਕਰਨ ਲੱਗ ਗਏ ਹੋਣੇ ਆ ਵੀ ਐਡਾ ਟਰੈਕਟਰ। ਆਪਾਂ ਵੀਰੇ ਤੋਂ ਸਾਰੀ ਨੌਲੇਜ ਲੈਣੀ ਆ, ਕਿੱਥੋਂ ਲਿਆ, ਕਿਵੇਂ ਆਇਆ, ਕਿੰਨੇ ਦਾ ਆਇਆ ਤੇ ਕਿਹੜੇ ਪਰਪਸ ਲਈ ਲਿਆ ਆਪਾਂ, ਹਨਾ। ਤੇ ਆਪਾਂ ਵੀਰ ਦਾ ਨੰਬਰ ਵੀ ਮੈਂਸ਼ਨ ਕਰਾਂਗੇ ਐਂਡ ਤੇ, ਉਹ ਵੀ ਤੁਹਾਨੂੰ ਦੱਸਾਂਗੇ। ਵੀਰ ਜੀ, ਇਹ ਟਰੈਕਟਰ ਦਾ ਦੱਸੋ ਕੋਈ ਖੂਬੀ ਵੀ, ਵੇਖ ਕੇ ਇੱਕ ਤਾਂ ਭੁੱਖ ਲਹਿੰਦੀ ਆ ਵੀ ਜਿੰਨਾ ਵੱਡਾ।
ਹਾਂਜੀ, ਇਹ ਤਾਂ ਗੱਲ ਹੈ। ਇਹ ਵੀਰ ਜੀ ਆਪਾਂ ਮੇਨ ਗੱਲ ਆ ਵੀ ਇੱਕ ਤਾਂ ਸ਼ੌਂਕ ਸੀ ਟਰੈਕਟਰਾਂ ਦਾ ਵੀਰੇ।
ਅੱਛਾ ਜੀ।
ਠੀਕ ਆ ਭਾਜੀ।
ਹਾਂਜੀ।
ਤੇ ਦੂਸਰਾ ਵੀਰੇ ਆਪਣਾ ਬਿਜ਼ਨਸ ਹੈ, ਇਹਦੇ ਨਾਲ ਪਰਾਲੀ ਦੀਆਂ ਆਪਾਂ ਗੱਠਾਂ ਬੰਨ੍ਹਦੇ ਆ।
ਅੱਛਾ ਜੀ, ਵੀ ਇਹ ਬਿਜ਼ਨਸ ਪਰਪਸ ਲਈ ਵੀ ਆ।
ਹਾਂਜੀ, ਤੇ ਬਾਕੀ ਕਿਸਾਨਾਂ ਨੂੰ ਸੌਖੇ ਕਰਨ ਵਾਸਤੇ ਆਪਾਂ ਇਹ ਚੀਜ਼ ਲਈ ਆ।
ਹਾਂ, ਵੀ ਉਹ।
ਵੀ ਛੋਟੀਆਂ ਮਸ਼ੀਨਾਂ ਭਾਜੀ ਘੰਟੇ ਦੇ ਵਿੱਚ ਕਿੱਲਾ ਕੱਢਦੀਆਂ, 1.5 ਘੰਟੇ 'ਚ।
ਹਾਂਜੀ। ਹਾਂਜੀ।
ਇਹ ਵੀਰੇ 5-6 ਮਿੰਟ 'ਚ ਕਿੱਲਾ ਕੱਢ ਦਿੰਦਾ ਵਾ।
5-6 ਮਿੰਟ ਚ ਕੱਢ ਦਿੰਦਾ।
ਹਾਂਜੀ, ਦਿਨ ਥੋੜੇ ਹੁੰਦੇ ਆ ਪਰਾਲੀ ਦੀਆਂ ਗੰਢਾਂ ਬੰਨਣ ਵਾਲੇ, ਤੇ ਲੋਕਾਂ ਦੀ ਕਣਕ ਲੇਟ ਹੁੰਦੀ ਆ, ਕਿਸੇ ਦੇ ਆਲੂ ਲੇਟ ਹੁੰਦੇ ਆ, ਤੇ ਭਰਾ ਜੀ ਨਾਲ ਦੀ ਨਾਲ ਜੱਟ ਫ੍ਰੀ ਕਰੀ ਤੁਰਿਆ ਆਉਂਦਾ ਵੀਰ।
ਹਾਂ। ਹਾਂਜੀ। ਹਾਂਜੀ। ਇਹ ਤਾਂ ਜਿਵੇਂ ਤੁਸੀਂ ਦੱਸਿਆ 5 ਮਿੰਟ ਚ ਕਿੱਲਾ ਜੀ।
ਹਾਂਜੀ ਵੀਰੇ, 4 ਤੋਂ 5 ਮਿੰਟ 'ਚ ਕਿੱਲਾ, ਨਾਲ ਵੀਰੇ ਅੰਦਰ 75 ਹਾਰਸ ਪਾਵਰ ਖੜਾ, ਉਹ ਮੂਹਰੇ ਰੈਕ ਮਾਰਦਾ।
ਇਹ ਅੱਛਾ, ਉਹ ਰੈਕ ਮਾਰਦਾ ਜੀ।
ਹਾਂਜੀ ਬਾਈ ਜੀ।
ਤੇ ਇਹ ਵੀਰੇ ਟਰੈਕਟਰ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲਿਆਂਦੇ ਨੂੰ?
ਇਹਨੂੰ ਵੀਰੇ ਅੱਜ ਇਹ ਜਦੋਂ ਆਪਾਂ 10ਵੇਂ ਮਹੀਨੇ 'ਚ ਵੀਰੇ ਜਾਣੀ ਦੀ ਇਹਨੇ 28 ਦਿਨ ਸੀਜ਼ਨ ਲਾਇਆ ਸਿਰਫ ਇਹਨੇ।
28 ਦਿਨ ਚ। ਤੇ ਕਿੰਨਾ ਕੰਮ, ਵੈਸੇ ਪੁੱਛਣਾ ਤਾਂ ਨਹੀਂ ਬਣਦਾ ਹੁੰਦਾ, 28 ਦਿਨ ਚ ਓਕੇ ਕਰ ਗਿਆ ਕੰਮ?
ਬਾਈ ਜਮਾ ਓਕੇ ਕਰ ਗਿਆ, ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ ਪੂਰੀ। ਵਧੀਆ, ਸ਼ੁਕਰ ਹੈ ਰੱਬ ਦਾ, ਕਿਉਂਕਿ ਆਪਣੇ ਕਿਸਾਨ ਵੀਰ ਜਿਹਨੇ ਲਿਆ ਸੰਦ, ਵਾਹਿਗੁਰੂ ਦੀ ਮਿਹਰ ਨਾਲ ਉਹ ਕੰਮ ਵੀ ਹੋਣਾ ਚਾਹੀਦਾ, ਹਨਾ।
ਹਾਂਜੀ ਹਾਂਜੀ, ਹਾਂ ਕੰਮ ਵੀ ਹੈ ਵੀਰੇ। ਬਾਈ ਬਹੁਤ ਜ਼ਿਆਦੇ ਮਾਝੇ ਨੇ ਸਾਡਾ ਮਾਣ ਸਨਮਾਨ ਕੀਤਾ।
ਹਾਂਜੀ।
ਅਸੀਂ ਵੀਰੇ ਜਾਣੀ ਦੀ ਮਖੂ ਕੋਲੋਂ ਲੱਗੇ ਸੀ ਵੀਰ, ਤੇ ਜਲਾਲਾਬਾਦ ਤੱਕ ਗਏ ਆ, ਤੇ ਜਿਹੜੇ ਵੀ ਕਿਸਾਨ ਭਰਾਵਾਂ ਦੇ ਘਰੇ ਗਏ ਆ ਵੀਰੇ, ਉਹਨਾਂ ਨੇ ਸਾਡਾ ਪੂਰਾ ਇੱਜ਼ਤ ਮਾਣ ਕੀਤਾ।
ਹਾਂਜੀ। ਅੱਛਾ ਜੀ। ਉਹ ਵੀਰੇ ਹੂੰ
ਬਈ ਜਾਣੀ ਦੀ ਆਪਦਾ ਪਰਿਵਾਰ ਸਮਝ ਕੇ ਸਾਡੀ ਲੇਬਰ ਨੂੰ ਪ੍ਰਸ਼ਾਦਾ, ਸਾਨੂੰ ਸਾਰਿਆਂ ਨੂੰ ਬਹੁਤ ਸੋਹਣੀ ਸਾਡੀ ਸੇਵਾ ਕੀਤੀ ਸਾਰਿਆਂ ਨੇ।
ਹੂੰ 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 ਇਹ ਗੱਲ ਕਹਿਣ ਵਾਲੀ ਵੀ ਬਣਦੀ ਹੈ, ਵੀਰ ਦਾ ਸੁਭਾਅ ਹੀ ਇੰਨਾ ਘੈਂਟ ਆ, ਕਿਉਂਕਿ ਅਸੀਂ ਵੀਰੇ ਕੋਲੇ ਆਏ ਆ, ਹਨਾ ਵੀ।
ਵੀ ਸਾਨੂੰ ਕਿਸੇ ਵੱਲੋਂ ਕੋਈ ਸ਼ਿਕਾਇਤ ਨਹੀਂ ਸੀਗੀ, ਵੀ ਇੰਨੇ ਵਧੀਆ ਪਰਿਵਾਰ ਸੀਗੇ ਲੋਕਾਂ ਦੇ ਵੀਰ, ਸਾਰਿਆਂ ਨੇ ਵੀ ਪੂਰੀ ਇੱਜ਼ਤ ਮਾਣ, ਰੋਟੀ ਪਾਣੀ, ਤੇ ਨਹੀਂ ਲੋਕ ਤਾਂ ਮੱਥੇ ਵੱਟ ਪਾ ਲੈਂਦੇ ਆ, ਪਰ ਵੀਰ ਕਿਸੇ ਘਰ ਚੋਂ ਆਏ ਨਹੀਂ ਹੁੰਦਾ ਸੀਗਾ।
ਹੂੰ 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 ਮੱਥੇ ਵੱਟ ਪਾ ਲੈਂਦੇ, ਪਾ ਲੈਂਦੇ।
ਇਹ ਕਹਿੰਦੇ ਬਾਈ ਜੀ ਸਾਡੇ ਆਓ, ਸਾਡੇ ਆਓ।
ਲੈ ਵੀ ਮਾਝੇ ਵਾਲਿਓ ਜਿਉਂਦੇ ਰਹੋ, ਧੰਨਵਾਦ ਤੁਹਾਡਾ ਸਾਡੇ ਬਾਈ ਦਾ ਇੰਨਾ ਸਤਿਕਾਰ ਕਰਨ ਲਈ।
ਹਾਂ ਵਾਕਿਆ ਹੀ ਬਾਈ ਮਾਝੇ ਨੂੰ ਸਲੂਟ ਆ ਵੀਰ।
ਹਾਂ, ਸਾਡੇ ਬਾਈ ਦਾ ਇੰਨਾ ਸਤਿਕਾਰ ਕਰਨ ਲਈ, ਜਿਉਂਦੇ ਰਹੋ। ਤੇ ਵੀਰ ਜੀ ਇਹ ਟਰੈਕਟਰ ਕਿੰਨੇ ਸਿਲੰਡਰ ਆ ਆਪਣਾ?
ਇਹ ਵੀਰੇ 8 ਸਿਲੰਡਰ ਆ।
8 ਸਿਲੰਡਰ।
ਹਾਂਜੀ,
ਤੇ ਇਹਦੇ ਟਾਇਰਾਂ ਟੂਰਾਂ ਦਾ ਕੋਈ ਸਾਈਜ਼ ਪਤਾ ਕਿ ਕਿਵੇਂ ਆ ਤੁਹਾਨੂੰ?
ਆ ਲਿਖਿਆ ਹੀ ਹੋਇਆ ਵੀਰ ਸਾਈਜ਼।
ਅੱਛਾ, ਲਿਖਿਆ ਹੋਇਆ।
ਹਾਂਜੀ ਵੀਰੇ,
ਇਹ ਆਪਣੇ ਉਸ ਰੋਕ ਤਾਂ ਆਉਂਦੇ ਨਹੀਂ ਹੋਣੇ ਇਹਨਾਂ।
ਇਹ ਵੀਰੇ 540 65 R30 tyre ਆ ਵੀਰੇ ਇਹਦੇ।
ਅੱਛਾ ਜੀ, ਜਿਵੇਂ ਆਪਣੇ ਉਹ ਆਪਾਂ ਦੇਖ ਲੈਂਦੇ, ਉਹ ਲੈਵਲ ਤੋਂ ਤਾਂ ਗਾਂਹ ਦੀਆਂ ਗੱਲਾਂ ਹੋ ਗਈਆਂ ਹਨਾ।
ਹਾਂਜੀ ਵੀਰੇ, ਹਾਂਜੀ ਵੀਰੇ,
ਤੇ ਪਿਛਲੇ ਟਾਇਰਾਂ ਤੇ ਵੀ
ਪਿਛਲਾ ਟਾਇਰ ਹੈਗਾ ਵੀਰੇ,
ਏ ਸੀ ਕਿੰਨਾ ਆ ਗਿਆ?
ਇਹ ਵੀਰੇ ਹੈਗਾ ਵਾ 650 65 42।
65 ਨਹੀਂ, 65 42, ਠੀਕ।
ਹਾਂਜੀ ਵੀਰੇ, ਪੂਰਾ 6 ਫੁੱਟ ਦਾ ਟਾਇਰ ਆ ਬ੍ਰਦਰ।
ਮੈਂ ਉਹੀ ਕਹਿਣ ਹੀ ਲੱਗਾ ਸੀ, ਮਾੜਾ ਪਿੱਛੋਂ ਕੇ ਵੀਰਾਂ ਨੂੰ ਦਿਖਾ ਦੇ ਵੀ ਵੀਰ ਦੀ ਹਾਈਟ 6 ਫੁੱਟ
ਹਾਂ, ਪੂਰਾ 6 ਫੁੱਟ ਦਾ ਟਾਇਰ ਆ ਬ੍ਰਦਰ। ਏਸੀ ਕੈਬਨ ਆ, ਏਸੀ ਤੇ ਹੀਟ ਦੋਨੇ ਚੀਜ਼ਾਂ ਵੀਰ ਕੈਬਨ ਦੇ ਵਿੱਚ।
ਦੋਨੇ ਜੀ। ਤੇ ਇਹਦਾ ਤੇਲ ਦਾ ਟੈਂਕ ਵੀਰ ਜੀ ਕਿੰਨੇ ਲੀਟਰ ਦਾ ਆ ਗਿਆ?
ਹਾਂਜੀ ਵੀਰੇ, ਤੇਲ ਦਾ ਟੈਂਕ ਵੀਰੇ ਤਕਰੀਬਨ ਲੱਖ ਰੁਪਏ ਦਾ ਟੈਂਕ ਆ ਵੀਰੇ।
ਆ ਦੋਨੇ ਚੀਜ਼ਾਂ ਲੱਖ ਰੁਪਏ ਦੀਆਂ ਪੈ ਜਾਂਦੀਆਂ ਵਿੱਚ ਬਈ, ਤੇਲ ਤੇ ਪਲੱਸ ਯੂਰੀਆ।
ਵੀ ਇਹਦੇ ਚ ਲੱਖ ਰੁਪਏ ਦਾ ਪਿਆ।
ਇਹ ਵੀਰੇ ਇੱਥੋਂ ਸ਼ੁਰੂ ਹੋ ਕੇ ਆਹ ਵੀਰੇ ਸਾਰਾ ਤੇਲ ਟੈਂਕੀ ਆ, ਉਹ ਵੀਰੇ ਵਿੱਚ ਦੀ ਦੇਖੋ ਸਾਰਾ ਪਿੱਛੇ ਚਲਿਆ ਜਾਂਦਾ ਵਾ।
ਹਾਂਜੀ ਹਾਂਜੀ, ਇੱਧਰ ਦੀ ਦਿਖਾ ਦੇ। ਹਾਂ ਹਾਂ,
ਫਿਰ ਵੀਰੇ ਇਧਰਲੇ ਪਾਸੇ ਦੀ ਆ ਜਾ, ਆ ਵੀਰੇ ਟਾਇਰਾਂ ਦੇ ਨਾਲ ਨਾਲ ਦੀ ਆ ਵੀਰੇ ਬੈਕ ਤੇ ਆ ਗਿਆ, ਪਿੱਛੇ ਤੱਕ ਆ ਗਿਆ ਵੀਰੇ, ਇਧਰੋਂ ਪਰਲੇ ਪਾਸੇ ਚਲਿਆ ਗਿਆ।
ਆ ਜਾਓ ਥੱਲੇ ਦੀ, ਪਿੱਛੇ ਤੱਕ ਆ ਗਿਆ ਟੈਂਕ। ਹਾਂਜੀ ਹਾਂਜੀ
ਆ ਜਾ ਵੀਰੇ, ਇਧਰੋਂ ਵੀਰੇ ਕਨੈਕਟਰ ਸਾਈਡ ਆ ਗਿਆ। ਆ ਵੀਰੇ ਸਾਰਾ ਤੇਲ ਟੈਂਕੀ ਆ ਇਹਦਾ।
ਹਾਂਜੀ, ਫਿਰ ਲੱਖ ਰੁਪਈਆ ਤਾਂ ਉਹੀ ਗੱਲ ਹੈ ਵੀ
ਹਾਂ, ਇਹ ਜਾਣੀ ਦੀ ਦਿਨ ਦਾ ਭਾਲਦਾ ਸੀ ਸਾਡੇ ਤੋਂ ਲੱਖ 1.5 ਲੱਖ ਰੁਪਈਆ ਵੀ ਤੇਲ ਨੂੰ ਚਾਹੀਦਾ ਹੀ ਚਾਹੀਦਾ,
ਚਾਹੀਦਾ ਵੀ ਇੱਕ ਦਿਨ ਚ ਖਾ ਜਾਂਦਾ ਸੀ ਪੂਰਾ।
ਖਾ ਜਾਂਦਾ ਸੀ ਵੀਰੇ। ਦਿਨ 'ਚ ਕੀ ਰਾਤ 'ਚ ਵੀ ਖਾ ਜਾਂਦਾ ਵੀਰੇ।
ਅੱਛਾ, ਰਾਤ ਚ ਵੀ ਖਾ ਜਾਂਦਾ।
ਹਾਂਜੀ, ਜੇ ਵਾਹਣ ਖੁੱਲਾ ਮੂਰੇ ਬਾਈ ਤਾਂ ਬਾਈ ਇਹਦਾ ਤੁਰਿਆ ਹੀ ਆਉਂਦਾ ਵੀਰੇ।
ਬਾਕੀ ਹਾਂਜੀ, ਫੁੱਲ।
100-100 ਕਿੱਲਾ ਹੀ ਬਾਈ ਕੱਢਦੇ ਰਹੇ ਆ ਦਿਨ ਦਾ ਰਾਤ ਦਾ।
ਚਲੋ ਵਧੀਆ ਵਧੀਆ, ਵਾਹਿਗੁਰੂ ਚੜ੍ਹਦੀ ਕਲਾ ਐਂ ਰੱਖੇ ਵੀਰ ਨੂੰ ਹਨਾ ਕੰਮ।
ਹਾਂਜੀ ਹਾਂਜੀ ਬਾਈ ਜੀ।
ਇਹਦੇ ਆ ਇੱਧਰ ਵੀ ਪੌੜੀ ਆ ਗਈ ਚੜ੍ਹਨ ਲਈ ਹਨਾ,
ਇਹ ਵੀਰ ਜੀ ਇੱਧਰ ਪੌੜੀ ਆ ਵੀ ਜਿਵੇਂ ਆਪਣਾ ਹੈਲਪਰ ਆ ਮੂਹਰੇ ਦੇਖਣ ਵਾਸਤੇ ਇੱਥੇ ਆਰਾਮ ਨਾਲ ਖੜ ਜਾਂਦਾ ਹੱਥ ਪਾ ਕੇ ਇਹਨੂੰ।
ਵੀ ਸਪੇਸ ਪੂਰਾ ਦਿੱਤਾ ਹਨਾ।
ਸਪੇਸ ਪੂਰਾ ਭਾਜੀ, ਕੋਈ ਕੰਪਲੇਂਟ ਨਹੀਂ।
ਤੇ ਇੱਕ ਚੀਜ਼ ਮੈਂ ਵੀਰੇ ਦੇਖਦਾ ਪਿਆ ਸੀ, ਇਹਦਾ ਕੈਬਨ ਸਾਰਾ ਹੀ ਸ਼ੌਕਰਾਂ ਤੇ ਆ ਹਨਾ,
ਸਾਰਾ ਕੈਬਨ ਵੀਰੇ ਇਹਦਾ ਸ਼ੌਕਰਾਂ ਤੇ ਆ ਬਈ ਯਾਰ, ਵਿੱਚ ਬਹਿ ਕੇ ਕਾਰ ਦੀ ਫੀਲਿੰਗ ਆਉਂਦੀ ਆ, ਟਰੈਕਟਰ ਦੀ ਫੀਲਿੰਗ ਤਾਂ ਜਿਹੜੀ ਹੈਗੀ ਹੈਗੀ ਆ।
ਕਿਉਂਕਿ ਐ ਨਹੀਂ ਹੈਗਾ ਵੀ। ਹੂੰ ਹੂੰ
ਚਲਾਉਣ ਚਲੂਨ ਦੇ ਵਿੱਚ ਵੀਰੇ ਪਾਵਰ ਸਟੀਅਰਿੰਗ ਇਦਾਂ ਦਾ ਵਾ ਵੀ ਤੁਸੀਂ ਦੇਖ ਕੇ ਹੈਰਾਨ ਹੀ ਰਹਿ ਜਾਓਗੇ ਯਾਰ।
ਆਪਾਂ ਦਿਖਾਵਾਂਗੇ ਵੀਰਾਂ ਨੂੰ ਅੰਦਰੋਂ ਵੀ। ਹਾਂਜੀ, ਕਿਉਂਕਿ ਇਹ ਵੀਰੇ ਮਤਲਬ ਕਿੱਥੋਂ ਇੰਪੋਰਟ ਕਰਾਇਆ ਸੀ ਆਪਾਂ?
ਇਹ ਵੀਰੇ ਜਰਮਨ ਤੋਂ ਇੰਪੋਰਟ ਹੋਇਆ ਸਰ।
ਜਰਮਨ ਤੋਂ।
ਹਾਂਜੀ, ਜਾਪਾਨ ਤੋਂ।
ਤੇ ਕਿੰਨੀ ਕੀਮਤ ਇਹਦੀ ਵੀਰ ਜੀ?
ਇਹ ਵੀਰ ਜੀ ਆਪਾਂ ਨੂੰ ਆ ਕੇ ਸਾਰਾ ਕੁਝ ਕਰ ਕਰਾ ਕੇ 3.25 ਦਾ ਪੈ ਗਿਆ ਬਾਈ।
3.25 ਦਾ ਆਪਾਂ ਨੂੰ ਇੱਧਰ ਪੰਜਾਬ 'ਚ ਆਪਣੇ ਇੰਡੀਆ।
ਹਾਂਜੀ ਹਾਂਜੀ ਵੀਰੇ,
ਠੀਕ ਆ ਵੀਰੇ। ਵੀਰੇ ਉਧਰੋਂ ਮੰਗਾਉਣ ਦਾ ਮਤਲਬ ਸ਼ਿਪਿੰਗ ਸ਼ੁਪਿੰਗ ਦਾ ਚਾਰਜ?
ਸ਼ਿਪਿੰਗ ਸਾਰਾ ਕੁਝ ਵਿੱਚ ਹੀ ਆ ਬ੍ਰਦਰ, ਇੰਕਲੂਡ ਹੀ ਆ ਸਾਰਾ ਕੁਝ।
ਤੇ ਵੀਰੇ ਯਾਰ ਕਈ ਮੇਰੇ ਵੀਰ ਜੇ ਕਿਸੇ ਨੇ ਪੁੱਛਣਾ ਹੋਵੇ, ਕਿਸਾਨ ਵੀਰਾਂ ਦੇ ਦਿਲ 'ਚ ਚਾਅ ਤਾਂ ਉੱਠਦਾ ਹੀ ਹੁੰਦਾ, ਤੁਸੀਂ ਜਦੋਂ ਇਹਦੇ ਦਿਮਾਗ 'ਚ ਆਈ ਗੱਲ ਵੀ ਆਪਾਂ ਆਹ ਟਰੈਕਟਰ ਲੈਣਾ, ਸਭ ਤੋਂ ਪਹਿਲਾਂ ਮਤਲਬ ਕਿਵੇਂ ਕੰਟੈਕਟ ਕੀਤਾ ਉਹਨਾਂ ਨਾਲ ਇਹ ਕਲਾਸ ਲੈਣਾ?
ਹਾਂਜੀ ਹਾਂ ਹਾਂ ਵੀਰੇ, ਹਾਂਜੀ। ਇਹ ਵੀਰ ਜੀ ਬਾਈ ਜੀ ਰਮਿੰਦਰ ਆਮਲੇ ਹੁਣਾਂ ਨੇ ਸਾਡੇ ਨਾਲ ਹੈਲਪ ਕੀਤੀ ਆ, ਨਾਲ ਉਹਨਾਂ ਨੇ ਵੀ ਸਾਰਾ ਵੀ ਉਹਨਾਂ ਦੇ ਸੈੱਲ ਸੀਗੇ, ਉਹਨਾਂ ਨੇ ਨਾਲ ਸਾਡੇ ਹੈਲਪ ਕਰਕੇ ਵੱਡੇ ਵੀਰ ਜੀ ਹੁਣਾਂ ਨੇ, ਬਾਈ ਜੀ ਆਮਲਾ ਸਾਹਿਬ ਉਹਨਾਂ ਨੇ ਕਰਵਾਇਆ ਪ੍ਰੋਵਾਈਡ।
ਹਾਂਜੀ, ਅੱਛਾ ਜੀ, ਜੋ ਪੇਪਰ ਵਰਕ। ਠੀਕ ਬਾਈ ਜੀ, ਤੁਹਾਡਾ ਵੀ ਧੰਨਵਾਦ ਜੀ। ਹਾਂ ਜਿੰਨਾ ਤੇ ਇਹ ਟਰੈਕਟਰ ਦਾ ਪੂਰਾ ਨਾਮ ਕੀ ਆ ਗਿਆ ਜੀ?
ਹਾਂਜੀ, ਉਹਨਾਂ ਨੇ ਪ੍ਰੋਵਾਈਡ ਕਰਵਾ ਕੇ ਦਿੱਤਾ ਜੀ।
ਕਲਾਸ ਕਲਾਸ ਨਹੀਂ 850 ਐਕਸੋਨ।
ਕਲਾਸ਼ ਆ ਵੀਰ ਜੀ 650, 850, 850 ਐਕਸਨ।
ਤੇ ਇਹਦੀ ਸ਼ੋਅ ਵੀਰੇ ਮੈਂ ਕਹਿੰਦਾ ਆਪਣੇ ਇਕੱਲੇ ਨੇ ਤਾਂ ਨਹੀਂ ਚੱਕ ਹੋਣੀ ਕਿ ਚੱਕੀ ਜਾਂਦੀ ਆ?
ਨਹੀਂ ਵੀਰੇ, ਪਾਵਰ ਆ, ਇੱਥੋਂ ਦੋ ਬਟਨ ਇੱਧਰ ਆ ਵੀਰੇ
ਅੱਛਾ, ਪਾਵਰ। ਹਾਂਜੀ,
ਤੇ
ਉਧਰ ਵੀ ਆ।
ਦੋ ਉੱਧਰ ਆ ਵੀਰੇ, ਤੇ ਵੀਰੇ ਇਹਦੇ ਨਾਲ ਹੀ ਪਟਕ ਦੇਣੇ ਦੂਜੇ ਪਾਸੇ ਚਲੇ ਜਾਂਦਾ।
ਠੀਕ ਹੈ ਜੀ,
ਬਟਨ ਦੇ ਹੀ ਆ ਵੀਰੇ ਸਾਰਾ ਸਿਸਟਮ
ਕਿਉਂਕਿ ਇੰਨਾ ਸ਼ੋਸ਼ਾ।
ਆ। ਵੀਰੇ ਇਹਦੇ ਹੈਗਾ ਬੈਟਰਾ ਇੱਥੇ ਇਹਦਾ, ਸਿੰਗਲ ਬੈਟਰੀ ਆ ਵੀਰੇ 240 ਵਾਟ ਦੀ।
ਕਿੰਨੀਆਂ ਬੈਟਰੀਆਂ ਇਹਦੇ ਜੀ? ਫਿਰ ਟਰੈਕਟਰ ਦੀ ਸਟਾਰਟਿੰਗ ਸਟੂਟਿੰਗ ਤਾਂ ਓਕੇ ਆ ਵੀਰ ਜੀ ਹਨਾ, ਵੀ ਜਿਵੇਂ ਜਿੰਨਾ ਵੱਡਾ ਟਰੈਕਟਰ 8 ਸਿਲੰਡਰ ਤੁਸੀਂ ਦੱਸਦੇ ਪਏ ਆ।
ਹਾਂਜੀ ਵੀਰੇ, ਜਮਾ ਜਮਾ ਵੀਰ ਜੀ, ਜਮਾ ਵੀਰ ਜੀ, ਜਮਾ ਵੀਰ ਜੀ, ਜਮਾ ਸਟਾਰਟਿੰਗ ਓਕੇ ਆ।
ਇਹਦਾ ਐਗਜ਼ਾਸਟ ਆ ਗਿਆ।
ਹਾਂਜੀ, ਇਹ ਵੀਰੇ ਇਹਦਾ ਬੈਟਰਾ ਦੂਸਰਾ ਜੈਕਸਟ ਆ ਗਿਆ ਵੀਰੇ, ਇਹ ਦੂਸਰਾ ਯੂਰੀਏ ਵਾਲਾ ਸਾਰਾ ਸਿਸਟਮ ਇਹ।
ਐਗਜ਼ਾਸਟ ਧੂਏ ਵਾਲਾ। ਹਾਂ, ਇਹ ਯੂਰੀਏ ਦਾ ਸਾਰਾ ਸਿਸਟਮ
ਹਾਂਜੀ ਵੀਰੇ, ਬਿਲਕੁਲ ਹੀ ਧੂਆਂ ਨਹੀਂ ਮਾਰਦਾ ਟਰੈਕਟਰ, ਜਮਾਂ ਹੀ ਧੂਆਂ ਨਹੀਂ ਵੀਰੇ।
ਜਮਾ ਹੀ ਨਹੀਂ। ਆਪਾਂ ਸ਼ਾਰਟ ਲੈ ਵੀ ਉਹਦੇ ਵਿੱਚ ਲਾਵਾਂਗੇ। ਆਪਾਂ ਪਿੱਛੋਂ ਵੀਰੇ ਇਹਦੇ ਜੈਕ ਜੁੱਕ ਦਿਖਾਉਣੇ ਆ।
ਹਾਂਜੀ ਆ ਜਾਓ ਵੀਰੇ।
ਜਾਓ ਵੀਰੇ, ਮੈਂ ਗੱਠਾਂ ਤੋਂ ਇਲਾਵਾ ਕਦੇ ਇਹਦਾ ਜ਼ੋਰ ਪਰਖਿਆ ਕਿ ਨਹੀਂ ਵੀਰੇ?
ਵੀਰੇ ਨਹੀਂ, ਹਜੇ ਤੱਕ ਤਾਂ ਕਿਤੇ ਨਹੀਂ ਪਰਖਿਆ ਵੀਰੇ।
ਕਿਉਂਕਿ ਆਪਣੇ ਏਡੇ ਇੰਪਲੀਮੈਂਟ ਹੀ ਹੈ ਨਹੀਂ
ਅੰਬਲੇ ਵੀਰੇ ਦਾ ਕੋਈ ਸਿਸਟਮ ਹੀ ਹੈ ਨਹੀਂ, ਕੋਈ ਖਿੱਚਣ ਵਾਲੀ ਚੀਜ਼ ਹੀ ਹੈ ਨਹੀਂ ਗੀ।
ਸਿਸਟਮ ਨਹੀਂ। ਇਹਦੇ ਵੀਰੇ ਜਿੰਨੇ ਫੀਚਰ ਆ ਤੁਹਾਨੂੰ ਸਾਰੇ ਸਮਝ ਆ ਗਏ?
ਹਾਂਜੀ ਵੀਰੇ, ਸਾਰੇ ਸਮਝ ਆ ਵੀਰੇ। ਇਹ ਵੀਰੇ ਹੁਣ ਆਪਾਂ ਕੋਈ ਵੀ ਚੀਜ਼ ਟਰਾਲੀ ਪਾਉਣੀ, ਕੁਝ ਵੀ ਕਰਨਾ, ਇਹਦੇ ਵੀਰੇ ਇੱਥੇ ਹੀ ਆ ਸਾਰੇ ਪੁਆਇੰਟ।
ਹਾਂਜੀ, ਵੀ ਇਹ ਸਾਰੇ। ਅੱਛਾ, ਮੈਂ ਸੋਚਦਾ ਸੀ ਕਿਤੇ,
ਮੈਂ ਕਿਹਾ ਵੀਰੇ ਕੋਈ ਵੀ ਕੰਮ ਆ, ਸਿੰਗਲ ਬੰਦਾ ਸਾਰਾ ਕੰਮ ਕਰ ਸਕਦਾ।
ਮੈਂ ਤਾਂ ਸੋਚੀ ਨਾ ਕਿਤੇ ਉਦਾਂ ਹੀ ਆ ਸਵਿਚ ਇਹਦੇ ਆ ਇੰਨੇ ਸਵਿਚ।
ਨਾ ਨਾ ਵੀਰ ਜੀ, ਇਹ ਸਿੰਗਲ ਬੰਦਾ ਭਲਾ 200 ਕਿੱਲੇ ਦੀ ਜ਼ਮੀਨ ਕਰ ਲਵੇ। ਤੁਸੀਂ ਹਲ ਪਾਓ, ਕਲਟੀਵੇਟਰ ਪਾਓ, ਇੱਥੋਂ ਹੀ ਬਟਨ ਆ ਵੀਰੇ, ਸਾਰਾ ਵਰਕ ਇੱਥੋਂ ਹੀ ਹੋਣਾ ਵਾ, ਸਾਰਾ ਵਰਕ।
ਅੱਛਾ, ਵੀ ਸਾਰਾ ਕੁਝ ਬਾਕੀ ਨਾ।
ਵੀ ਜਿਵੇਂ ਆਪਾਂ ਮੰਨ ਕੇ ਚਲੋ ਇਹਦਾ ਬੰਦਾ ਹਲ ਪਾਉਣੇ ਆ, ਕੋਈ ਚੀਜ਼ ਪਾਉਣੀ, ਅੱਗੇ ਜਾਣਾ ਪਊਗਾ, ਅੱਗੇ ਨਹੀਂ ਬ੍ਰਦਰ, ਇੱਥੋਂ ਹੀ ਆ ਸਾਰਾ ਸਿਸਟਮ ਜਿੰਨਾ ਵੀ ਆ।
ਹਾਂਜੀ ਹਾਂਜੀ, ਵੀ ਲਿਫਟ ਉੱਪਰ ਤੋਂ ਜੋ ਵੀ ਕਰਨਾ ਪਿੱਛੋਂ ਹੋ ਜਾਣਾ ਸਾਰਾ ਕੁਝ।
ਹਾਂਜੀ ਵੀਰੇ, ਆ ਵੀਰੇ ਹੋਕਾ, ਇਹ ਵੀਰੇ ਬਈ ਜਿੰਨਾ ਹੀ ਤੁਹਾਡੇ ਚ ਭਲਾ ਇਹਦੇ ਨਾਲ ਵੀਰੇ ਘੋੜਾ ਖਿੱਚ ਲਓ, ਆ ਇੰਨੀ ਆ ਲੋਹੇ ਚ ਪਾਵਰ ਆ।
ਹਾਂਜੀ, ਵੀ ਇੰਨੀ ਜ਼ਿਆਦਾ ਮਜ਼ਬੂਤ ਹੈ।
ਹਾਂ, ਇਹ ਇੰਨੀ ਜ਼ਿਆਦਾ ਮਜ਼ਬੂਤ ਆ, ਇੱਥੋਂ ਲੋਕ ਲੱਗ ਜਾਣਾ ਬਾਈ ਇਹਦਾ।
ਅੱਛਾ ਜੀ,
ਤੇ ਮੈਂ ਕਿਹਾ ਵੀਰੇ ਲੋਕ ਨਹੀਂ ਕੋਈ ਪੱਟ ਸਕਦਾ।
ਵੀ ਆਪਣੇ ਦੇਖਣ ਨੂੰ ਕਹਿ ਦੇਣਾ, ਨਹੀਂ ਤੇ ਆਮ ਜ਼ਿਮੀਂਦਾਰ ਨੇ ਵੀ ਛੋਟੀ ਜਿਹੀ।
ਹਾਂ ਵੀ ਆ ਗੁੱਲੀ ਆ, ਪਰ ਗੁੱਲੀ ਨਹੀਂ ਵੀਰ ਜੀ, ਇਹ ਬਹੁਤ ਹੈਵੀ ਸਟਰੋਂਗ ਆ। ਤੁਸੀਂ ਆ ਨਟ ਵੇਖੋ ਕਿਹੋ ਜਿਹੇ ਪਾਏ ਹੋਏ ਆ।
ਪੂਰਾ ਹੈਵੀ ਕੰਮ।
ਹਾਂ
ਮੈਂ ਜੈਕ ਹੀ ਕਹਿਣ ਲੱਗਿਆ ਸੀ ਆਮ।
ਹਾਂ ਵੀਰੇ, ਜੈਕ ਆ ਸਾਰੇ, ਆਹ ਪਾਈਪਾਂ ਲੱਗੀਆਂ ਹਾਈਡ੍ਰੋਲਿਕ, ਇਹ ਸਾਰਾ ਜੈਕ ਸਿਸਟਮ ਆ ਸਾਰਾ ਵੀਰੇ।
ਵੀ ਜੈਕ ਵੀ ਬਹੁਤ ਹੈਵੀ ਆ, ਕੋਈ ਮਾੜੇ ਤਾੜੇ ਨਹੀਂ ਹੈਗੇ।
ਹਾਂ ਹਾਂਜੀ ਭਾਜੀ,
ਤੇ ਆਹ ਆਪਣਾ ਜਿਹੜਾ ਕੈਬਨ ਆਪਾਂ ਗੱਲ ਕਰਦੇ ਸੀ, ਇਹ ਵੀਰ ਜੀ ਅੰਦਰ ਸੀਟ ਸੂਟ ਇਹਦਾ ਮਤਲਬ
ਇਹ ਸਾਰਾ ਸ਼ੌਕਰਾਂ ਦੇ ਆ। ਮੈਂ ਕਿਹਾ ਭਾਜੀ ਬਿਲਕੁਲ ਫਾਰਚੂਨਰ ਦਾ ਤੁਹਾਨੂੰ ਫੀਲਿੰਗ ਆਊਗੀ ਵਿੱਚ ਬਹਿ ਕੇ।
ਇੰਨੇ ਪੈਸੇ ਲੱਗੇ, ਮੈਂ ਕਹਿੰਦਾ ਫਾਰਚੂਨਰ ਵੀ ਪਿੱਛੇ ਛੱਡਦਾ।
ਹਾਂਜੀ, ਕਾਰਾਂ ਦੀ ਫੀਲਿੰਗ ਆਊਗੀ ਤੁਹਾਨੂੰ, ਇਹ ਨਹੀਂ ਲੱਗੂਗਾ ਵੀ ਟਰੈਕਟਰ ਚਲਾ ਰਹੇ।
ਆਹ ਵਾਲੇ ਵੀਰੇ ਆਹ ਕਾਹਦੇ ਆ ਗਏ ਇਹਦੇ ਇੰਪਲੀਮੈਂਟ?
ਇਹ ਵੀਰੇ ਜਿਹੜੀ ਆਪਣੀ ਮਸ਼ੀਨ ਖੜੀ ਆ, ਇਹ ਮਸ਼ੀਨ ਦੇ ਪਾਈਪਾਂ ਨੇ ਵੀਰੇ ਹਾਈਡ੍ਰੋਲਿਕ, ਉਹਨੂੰ
ਹਾਂ, ਨਹੀਂ ਆਪਾਂ ਮਸ਼ੀਨ ਮਤਲਬ ਇਸੇ ਟਰੈਕਟਰ ਦੇ ਨਾਲ ਹੀ ਉਹ ਵੀ ਲਈ ਸੀ।
ਨਾਲ ਹੀ ਆ ਵੀਰੇ, ਦੋਨੇ ਚੀਜ਼ਾਂ 3.25 ਦੀਆਂ ਪਈਆਂ ਨੇ।
ਅੱਛਾ, ਦੋਨੇ ਚੀਜ਼ਾਂ ਆਪਣੀਆਂ ਇਹ 3.25 ਦੀਆਂ ਆ ਗਈਆਂ। ਆਹ ਵਾਲੀ ਮਸ਼ੀਨ ਆ ਗਈ, ਇਹ ਵੀ ਫੁੱਲ ਹੈਵੀ ਆ, ਮਤਲਬ ਕੋਈ ਮਾੜੀ ਤਾੜੀ ਗੱਠ ਵਾਲੀ ਨਹੀਂ।
ਹਾਂਜੀ ਵੀਰੇ, ਆਹ ਵਾਲੀ ਮਸ਼ੀਨ ਆ ਵੀਰੇ। ਹਾਂਜੀ, ਇਹ ਆਪਣੇ ਪੰਜਾਬ ਦੇ ਵਿੱਚ ਦੋ ਹੀ ਨੇ, ਇੰਡੀਆ ਦੇ ਵਿੱਚ, ਇੰਡੀਆ 'ਚ ਦੋ ਨੇ ਵੀਰੇ।
ਇੰਡੀਆ 'ਚ ਦੋ ਹੀ ਨੇ, ਉਹਨਾਂ ਦੋਵਾਂ 'ਚੋਂ ਇੱਕ ਸਾਡਾ ਵੀਰ ਆ।
ਇੱਕ ਸਾਡਾ ਆਪਣੇ ਕੋਲੇ ਆ ਤੇ ਇੱਕ ਬਾਈ ਜੀ ਹੁਣਾਂ ਕੋਲੇ, ਅਰਮਿੰਦਰ ਆਮਲਾ ਜੀ ਹੁਣਾਂ ਕੋਲੇ।
ਹਾਂ ਬਈ ਯਾਰ, ਸਾਡੇ ਪੰਜਾਬ ਤੇ ਇੰਡੀਆ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਵੀ ਤੁਹਾਡੇ ਵਰਗੇ ਵੀਰ ਹੈਗੇ ਆ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਮਤਲਬ ਇਦਾਂ ਦੇ ਟਰੈਕਟਰ ਵੇਖਣ ਨੂੰ ਮਿਲਦੇ ਆ, ਨਹੀਂ ਤੇ ਸੋਚ ਤੋਂ ਪਰੇ ਦੀਆਂ ਗੱਲਾਂ।
ਹਾਂਜੀ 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 ਵੀਰ, ਹਾਂਜੀ ਵੀਰ,
ਇਹ ਵੀਰ ਜੀ ਇਹ ਗੱਠ ਕਿੰਨੀ ਵੱਡੀ ਬਣਾ ਦਿੰਦੀ ਆ?
ਇਹ 10.5 ਕੁਇੰਟਲ ਦੀ ਗੱਠ ਬਣਾ ਦਿੰਦੀ ਹੈ ਜੀ।
10.5 ਕੁਇੰਟਲ ਦੀ।
ਹਾਂਜੀ, 10 ਤੋਂ ਨਹੀਂ ਘਟਣ ਦਿੰਦੀ, ਵੀ 10.5 ਤੋਂ 11 ਦੀ ਵੀ ਬਣਾ ਦਿੰਦੀ ਹੈ ਜੇ ਲਾਂਗਾ ਥੋੜਾ ਗਿੱਲਾ ਹੋਵੇ ਤਾਂ।
ਹਾਂ ਠੀਕ ਹੈ ਵੀਰੇ, ਠੀਕ।
ਹਾਂਜੀ, ਇਹ ਵੀਰੇ 5300 ਪਾਵਰ ਦੀ ਮਸ਼ੀਨ ਆ, ਵੀ ਸਭ ਤੋਂ ਵੱਡੀ ਮਸ਼ੀਨ ਇਹ ਮੰਨੀ ਗਈ ਆ।
ਬਾਕੀ ਸਭ ਤੋਂ ਵੱਡੀ ਆ, ਉਹ ਤੋਂ ਦਿਖਾ ਵੀ ਦੇ ਅਰਚੀ ਵੀ ਸਭ ਤੋਂ ਹੈਵੀ ਤੇ ਸਭ ਤੋਂ
ਹਾਂਜੀ ਵੀਰ, ਸਭ ਤੋਂ ਹੈਵੀ ਤੇ ਸਟਰੋਂਗ ਇਹ ਮੰਨੀ ਗਈ ਆ।
ਹਾਂਜੀ,
ਟਾਇਰ ਤਾਂ ਤੁਸੀਂ ਇਹਦੇ ਵੇਖੋ ਭਾਜੀ,
ਮੈਂ ਕਹਿੰਦਾ 3-4 ਫੁੱਟ ਤਾਂ ਚੌੜੇ ਹੀ ਹੋਣੇ ਆ।
ਹਾਂ 32 ਇੰਚ ਚੜਾਈ ਹੈ ਜੀ ਇਹਨਾਂ ਦੀ।
32 ਇੰਚ ਪੂਰੇ ਹੈਵੀ ਟਾਇਰ ਆ, ਮਤਲਬ ਵਜਨ ਵਜਨ ਚ ਨਾ ਬੱਲੇ ਬੱਲੇ ਕਰਾਈ ਪਈ ਵੀਰ ਨੇ, ਬੱਲੇ ਬੱਲੇ ਜਿਹਨੂੰ ਆਪਾਂ ਕਹਿ ਦਿੰਦੇ ਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਇਹ ਸਾਰੇ ਪੌੜੀ ਵਗੈਰਾ, ਸਿਲੰਡਰ ਵਗੈਰਾ ਸਾਰਾ ਕੁਝ ਨਾਲ ਆ ਜੀ ਇਹਦੇ।
ਤੇ ਆਹ ਨਾਲ ਹੀ ਸਾਰਾ ਕੁਝ ਆਇਆ ਸੀਗਾ ਵੀ। ਬੱਲੇ ਬੱਲੇ ਕਰਾਈ ਪਈ ਵੀਰ ਨੇ।
ਹਾਂਜੀ, ਪੌੜੀ ਤੱਕ ਨਾਲ ਭੇਜਦੇ ਆ ਉੱਥੋਂ ਬਾਹਰ ਤੋਂ ਹੀ ਇਹਦੇ ਨਾਲ
ਹਾਂਜੀ, ਵੀ ਇਹ ਸਾਰਾ ਕੁਝ ਆਪਾਂ ਨੂੰ ਜਿਵੇਂ ਸਾਰਾ ਕੁਝ ਪੈਕ, ਵੀ ਕੁਝ ਆਪਾਂ ਨੂੰ ਐਕਸਟਰਾ ਨਹੀਂ ਲੈਣਾ ਪਿਆ, ਵੀ ਆਪਾਂ ਕੁਝ ਇੱਧਰ ਆ ਕੇ ਨਹੀਂ ਲਿਆ।
ਐਸ ਨਾਲ ਹੀ ਆਇਆ ਜੀ ਸਾਰਾ ਕੁਝ, ਆਪਾਂ ਕੁਝ ਨਹੀਂ ਲਿਆ ਜੀ ਇੱਧਰ।
ਠੀਕ ਹੈ ਵੀਰ ਜੀ, ਠੀਕ ਹੈ। ਆ ਜਾਓ ਆਪਾਂ ਟਰੈਕਟਰ ਦੇ ਅੰਦਰੋਂ ਦਰਸ਼ਨ ਕਰਾ ਦਈਏ ਵੀਰ ਜੀ।
ਹਾਂਜੀ, ਆ ਜਾਓ ਜੀ, ਆ ਜਾਓ ਜੀ।
ਤੁਹਾਨੂੰ ਦੱਸਿਆ ਬਾਈ ਸਾਡਾ ਨਾ, ਜਿਵੇਂ ਦੇ ਬਾਈ ਕੋਲ ਇੰਪਲੀਮੈਂਟ ਆ, ਸੰਦ ਆ, ਉਵੇਂ ਦਾ ਬਾਈ ਦਾ ਖੁੱਲਾ ਡੁੱਲਾ ਸੁਭਾਅ।
ਹਾਂਜੀ, ਆ ਜਾਓ ਜੀ।
ਚਲੋ ਚਲੋ ਵੀਰ ਜੀ, ਟਰੈਕਟਰ ਦੇ ਆ ਜਾਓ, ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਾ ਦਿੰਨੇ ਸਾਰੇ। ਇਹ ਨਹੀਂ ਹੈਗਾ ਵੀ ਅੰਦਰ ਕਿਤੇ ਬੈਠਣ ਨੂੰ ਜਗ੍ਹਾ ਹੈ ਨਹੀਂ, ਨਾਲ ਆਪਣੇ ਹੈਲਪਰ ਵੀ ਬੈਠ ਸਕਦਾ ਹਨਾ।
ਹਾਂਜੀ ਹਾਂਜੀ ਬੈਠ ਸਕਦੇ।
ਤੇ ਇਹਨੂੰ ਵੀਰੇ ਕਰੀਏ ਸਟਾਰਟ। ਸਟਾਰਟਿੰਗ ਇਹਦੀ ਕਿੱਥੋਂ ਹੋਊਗੀ?
ਹਾਂਜੀ ਹਾਂਜੀ ਵੀਰੇ, ਆ ਰਹੀ ਆ ਸਟਾਰਟਿੰਗ ਆ ਵੀਰੇ ਦੋ ਸੁੱਚਾਂ ਵਾ, ਜੇ ਤੁਸੀਂ ਬੰਦ ਕਰਤਾ ਤੇ ਬੈਟਰੀ ਦਾ ਕਨੈਕਸ਼ਨ ਬੰਦ ਆ, ਕਦੇ ਵੀ ਤੁਹਾਡੀ ਬੈਟਰੀ ਲੋ ਨਹੀਂ ਹੋਊਗੀ।
ਉਹ ਇਹਦੀ ਚਾਬੀ ਲਾ ਕੇ ਫਿਰ ਉਸ ਤੋਂ। ਅੱਛਾ,
ਆ ਦੋ ਸੁੱਚਾਂ ਕੱਟੀਆਂ ਦਾ।
ਆਪਣੇ ਤਾਂ ਦੇਸੀ ਜਿਹਾ ਲਾਉਂਦੇ ਹੁੰਦੇ ਨਾ ਵੱਡਾ ਸਾਰਾ, ਇਹਦੇ ਇੱਥੇ ਆ ਗਏ।
ਹਾਂਜੀ, ਆ ਹੁਣ ਦੋ ਸੁੱਚਾਂ ਔਨ ਕੀਤੀਆਂ ਸਰ, ਇਧਰੋਂ ਨਿਊਟਰਲ ਚੈੱਕ ਕਰੋ ਤੇ ਸੈਲਫ ਮਾਰੋ।
ਹਾਂਜੀ,
ਹਾਂਜੀ, ਬਹੁਤ ਛੋਟੀ ਸੈਲਫ ਆ ਭਾਜੀ ਇਹਦੀ।
ਮੈਂ ਉਹੀ ਕਹਿਣ ਲੱਗਿਆ ਸੀ ਵੀ ਇੰਨਾ ਵੱਡਾ ਟਰੈਕਟਰ ਤੇ ਕੁਛ ਪਤਾ ਹੀ ਨਹੀਂ ਲੱਗਾ ਜਿਵੇਂ ਹਨਾ।
ਹਾਂਜੀ ਹਾਂਜੀ, ਨਹੀਂ ਜੀ, ਨਹੀਂ ਨਹੀਂ ਨਹੀਂ।
ਇਹ ਇਹਦੇ ਆ ਗਏ ਏਸੀ ਵੈਂਟ, ਇੱਥੇ ਵੀ ਆ ਗਏ।
ਹਾਂਜੀ ਭਾਜੀ, ਏਸੀ ਬਹੁਤ ਕਾਮਯਾਬ ਏਸੀ ਜੀ, ਬਹੁਤ ਜ਼ਿਆਦਾ ਕਾਮਯਾਬ ਏਸੀ।
ਜਦੋਂ ਹੀ ਚਿਲਡ ਕਰ ਦਿੰਦਾ ਹੋਣਾ ਵੀਰੇ ਤਾਂ 30 ਸਕਿੰਟਾਂ 'ਚ।
ਮੈਂ ਕਿਹਾ ਜੀ ਜਦੇ 30 ਸਕਿੰਟਾਂ ਦੇ ਵਿੱਚ। ਹਾਂਜੀ
ਬੱਲੇ ਬਈ। ਤੇ ਵੀਰੇ ਆਹ ਵਾਲੇ ਦੇ ਆਪਣਾ ਗੇਅਰ ਆ ਗਿਆ ਇਹ ਵਾਲੇ ਦਾ।
ਹਾਂਜੀ ਵੀਰੇ, ਇਹ PR gear ਆ ਜੀ, ਅੱਗੇ ਪਿੱਛੇ ਇੱਥੋਂ ਹੀ ਵਿਦਆਊਟ ਕਲੱਚ। ਆ ਦੇਖੋ ਵੀਰ ਜੀ, ਮਾੜਾ ਜਿਹਾ ਦਿਖਾਇਓ, ਬਸ ਇੰਨੇ ਜੀ ਟਰੈਕਟਰ ਤੁਰ ਪਿਆ ਜੀ।
ਠੀਕ ਹੈ ਜੀ। ਹਾਂ, ਵੀ ਇਹ ਤੁਰ ਪਿਆ ਇਹਨੇ 'ਚ।
ਹਾਂਜੀ, ਇੰਨੇ ਜੀ ਬੈਕ ਤੁਰ ਪਿਆ, ਕੋਈ ਕਲੱਚ ਨਹੀਂ, ਕੋਈ ਕੁਛ ਨਹੀਂ ਯੂਜ਼ ਕਰ।
ਇਹ ਓਕੇ। ਇਹਦੀਆਂ ਦੇਸੀ ਭਾਸ਼ਾ 'ਚ ਜੇ ਸਪੀਡਾਂ, ਮਤਲਬ ਗੇਅਰ ਗੂਰ ਦੂਜੇ
ਇਹਦੇ ਵੀਰ ਜੀ ਦੇਸੀ ਭਾਸ਼ਾ ਦੇ ਵਿੱਚ A ਦੇ ਵਿੱਚ 6 ਗੇਅਰ ਨੇ, ਆਹ ਡਿਸਪਲੇ ਆ ਭਾਜੀ ਇਹਦੀ, ਤੇ B ਦੇ ਵਿੱਚ 6 ਨੇ, C ਦੇ ਵਿੱਚ 6 ਨੇ ਤੇ D ਦੇ ਵਿੱਚ 6 ਗੇਅਰ ਨੇ।
ਆ ਰਹੀ ਹੈ। ਠੀਕ, ਹਾਂਜੀ। A B C D
total 24 gear ਨੇ ਰਨ ਤੇ 24 ਨੇ ਰਿਵਰਸ।
reverse, forward reverse ਹੋਣੇ ਹੋ ਗਏ।
ਹਾਂਜੀ ਹਾਂਜੀ ਭਾਜੀ,
ਤੇ ਇਹਦੀਆਂ ਸਪੀਡਾਂ ਸਪੂਡਾਂ ਵੀਰ ਜੀ ਜਿਵੇਂ ਆਪਣੇ।
ਸਾਰੀਆਂ ਹੈਗੀਆਂ ਜੀ ਆਹ ਲੀਵਰਾਂ ਦੇ ਵਿੱਚ।
ਅੱਛਾ, ਇਹ ਤੇ ਗੇਅਰ ਵਾਲੇ ਲੀਵਰ ਇਹ ਵੀ ਆ ਗਏ।
ਨਹੀਂ, ਇਹਦੇ ਮਸ਼ੀਨ ਨੂੰ ਚਲਾਉਣ ਵਾਲੇ ਲੀਵਰ ਆ ਜੀ। ਆਹ ਹੋ ਗਿਆ ਆਪਣਾ ਲੈਫਟ ਕੰਟਰੋਲਰ ਹੋ ਗਿਆ, ਇਹ ਸਾਰਾ ਇਹਦਾ ਸਿਸਟਮ ਆ ਗਿਆ ਜੀ।
ਅੱਛਾ ਠੀਕ ਆ। ਤੇ ਆਹ ਵਾਲੇ ਵੀਰੇ ਇਹ ਡਿਸਪਲੇ ਕਿੱਥੇ ਕੰਮ ਆਉਂਦੀ?
ਇਹ ਡਿਸਪਲੇ 'ਚ ਭਾਜੀ ਕੈਮਰੇ ਇਹਦੇ 'ਚ ਚੱਲਦੇ ਆ ਜੀ, ਕੈਮਰੇ, ਵਾਇਸ, ਪਿੱਛੇ ਕੀ ਹੋ ਰਿਹਾ, ਸਭ ਰਿਕਾਰਡਿੰਗ ਇਹਦੇ ਵਿੱਚ ਹੋ ਰਹੀ ਹੈ ਜੀ, ਪੀਸੀ ਦੇ ਵਿੱਚ।
ਅੱਛਾ, ਟਰੈਕਟਰ ਦੇ ਕੈਮਰੇ ਵੀ ਆ। ਬੱਲੇ ਬੱਲੇ ਬੱਲੇ, ਵੀ ਆਪਾਂ ਨੂੰ ਪਿੱਛੇ ਦੇਖਣ ਦੀ ਲੋੜ ਨਹੀਂ।
ਹਾਂਜੀ, ਆਹ ਵੀਰ ਜੀ ਇਹਦਾ ਹੈਗਾ ਵਾ ਦੂਸਰਾ ਆਪਣਾ ਸਕਰੀਨ ਹੈ ਇਹਦੀ, ਇਹਦੇ ਵਿੱਚ ਸਾਰਾ ਕੁਝ ਕੰਪਿਊਟਰਾਈਜ਼ ਫੀਡ ਆ, ਜੇ ਕੋਈ ਪ੍ਰੋਬਲਮ ਆ ਤਾਂ ਇੱਥੇ ਸ਼ੋ ਹੋ ਜਾਣੀ।
ਹਾਂਜੀ, ਇੱਥੇ ਸ਼ੋਅ ਹੋ ਜਾਣੀ ਸਾਰੀ
ਹਾਂਜੀ, ਜਿਹਨੂੰ ਆਪਾਂ ਪੀਸੀ ਕਹਿ ਦਿੰਦੇ ਆ।
ਵੀ ਇਹ ਟਰੈਕਟਰ ਦਾ ਪੀਸੀ ਆ।
ਹਾਂਜੀ ਹਾਂਜੀ, ਮੇਨ ਇਹ ਆ, ਇਹਦੇ ਆਸਰੇ ਮਸ਼ੀਨ ਆ ਤੇ ਇਹਦੇ ਆਸਰੇ ਸਾਰਾ।
ਟਰੈਕਟਰ ਜਮਾਂ ਠੰਡਾ ਹੋ ਗਿਆ, ਹਾਲਾਂਕਿ ਸਾਡਾ ਕੈਬਨ ਖੁੱਲਾ ਤੇ ਠੰਡਾ ਹੋ ਗਿਆ ਜਮਾਂ ਟਰੈਕਟਰ ਐਨ ਸਾਈਡਾਂ ਤੋਂ
ਹਾਂਜੀ ਹਾਂਜੀ ਭਾਜੀ, ਆਹ ਲਾਈਟਾਂ ਵੇਖੋ ਜਹਾਜ਼ ਵਾਲੀਆਂ ਲੱਗੀਆਂ ਹੋਈਆਂ ਜੀ, ਬਈ ਜਿੱਥੇ ਤੁਸੀਂ ਰੋਸ਼ਨੀ ਕਹੋਗੇ ਤੇ ਉੱਥੇ ਹੀ ਪਊਗੀ, ਦੂਜੇ ਸਾਈਡ ਤੇ ਨਹੀਂ।
ਹਾਂ, ਉੱਥੇ ਹੀ ਪਊਗੀ ਵੀ ਜੇ ਆਪਾਂ ਬਾਹਰ। ਹਾਂ
ਆ ਵੀ ਨਾਰਮਲ ਵਿੰਡੋ ਵਾਲੀ ਲਾਈਟ ਆ ਇਹ, ਤੇ ਜਿਹਨੂੰ ਤੁਸੀਂ ਵਿਚਾਲੇ ਕਰਦੇ ਆ ਤਾਂ ਵੀ ਕੋਈ ਪ੍ਰੋਬਲਮ ਨਹੀਂ।
ਹਾਂਜੀ, ਇਹ ਆਪਣਾ ਆ ਗਿਆ ਸਪੇਸ ਇੱਥੇ ਕੁਝ ਰੱਖਣ ਵਾਸਤੇ ਹੈ ਨਾ।
ਹਾਂਜੀ ਵੀਰ ਜੀ, ਇੱਥੇ ਕੁਝ ਰੱਖਣ ਵਾਸਤੇ ਆ ਸਟੀਰੀਓ ਵਾਲਾ ਆ ਗਿਆ ਜੀ।
ਹਾਂ, ਸਾਡੇ ਤੋਂ ਨਾ ਇਸ ਟਰੈਕਟਰ ਦੇ ਵਿੱਚ ਇੰਨੇ ਜ਼ਿਆਦਾ ਫੀਚਰ ਆ ਤੇ ਇੰਨਾ ਜ਼ਿਆਦਾ ਕੁਛ ਆ, ਸਾਡੇ ਤੋਂ ਵਿਖਾ ਵੀ ਨਹੀਂ ਹੋਣਾ ਮੈਨੂੰ ਲੱਗਦਾ ਹਨਾ ਵੀਰੇ।
ਸਹੀ ਗੱਲ ਆ ਜੀ।
ਵੀ ਜੇ ਆਪਾਂ ਇਸ ਟਰੈਕਟਰ ਤੇ ਬੋਲਣ ਲੱਗੀਏ ਨਾ, ਮੈਨੂੰ ਲੱਗਦਾ 2 ਘੰਟੇ ਤਾਂ ਵੀਡੀਓ ਹੀ ਹੋ ਜਾਣੀ ਹੈ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਹੋ ਜਾਣੀ ਹੈ।
ਤੇ ਇਹ ਆ ਗਿਆ ਦਾ ਕਲੱਚ ਵੀਰ ਜੀ।
ਹਾਂਜੀ, ਇਹ ਕਲੱਚ ਹੈ ਜੀ। ਆਹ ਵੀਰ ਜੀ ਦਾ ਸਟੀਅਰਿੰਗ ਕੰਟਰੋਲ ਆ ਜੀ, ਜਿੱਥੇ ਮਰਜ਼ੀ ਛੱਡ ਲਓ।
ਅੱਛਾ, ਉਹ ਪੈਰ ਤੋਂ ਹੀ ਉੱਪਰ ਥੱਲੇ।
ਹਾਂਜੀ, ਪੈਰ ਤੇ ਹੀ ਆ ਜੀ।
ਤੇ ਵੀਰੇ ਯਾਰ ਜਿਵੇਂ ਦੀ ਆ ਗਈ ਬ੍ਰੇਕ ਹਨਾ, ਤੇ ਉਹ ਗੱਲ ਫਿਰ ਉੱਥੇ ਹੀ ਆ ਗਈ ਆਪਣੀ ਦੇਸੀ ਭਾਸ਼ਾ ਵਾਲੀ, ਅੰਦਰਲੀ ਬਾਹਰਲੀ ਬ੍ਰੇਕ, ਉਹ ਕੀ ਫੰਡਾ ਇਹਦਾ ਫਿਰ?
ਹਾਂਜੀ, ਆਹ ਬ੍ਰੇਕ ਹੈ ਜੀ ਇਹਦੀ। ਹਾਂਜੀ, ਕੋਈ ਅੰਦਰਲੀ ਬਾਹਰਲੀ ਨਹੀਂ ਜੀ, ਸੇਮ ਬ੍ਰੇਕ ਹੀ ਹੈ ਜੀ।
ਅੱਛਾ, ਵੀ ਇਹਦੇ
ਉਹ ਬ੍ਰੇਕ ਨਹੀਂ ਹੈਗੀ ਜੀ, ਉਹ ਬ੍ਰੇਕ ਨਹੀਂ ਜੀ, ਬ੍ਰੇਕ ਇਹੀ ਆ।
ਉਹ ਇਹਦੇ ਬ੍ਰੇਕ ਨਹੀਂ ਵੀ ਇਹ ਵੈਸੇ ਜਿੰਨਾ ਹੈਵੀ ਇਹਨੂੰ ਜ਼ਰੂਰਤ ਨਹੀਂ, ਇਹਨੇ ਕਿਹੜਾ ਤਿਲਕਣਾ, ਇਹਨੇ ਤਾਂ ਜਿੰਨੀ ਕਟਾਈ ਆਪਾਂ ਕਰਤੀ ਇਹਨੇ ਮੋੜ ਹੀ ਜਾਣਾ।
ਹਾਂ ਜੀ, ਇਹਨੇ ਕਿਹੜਾ ਤਿਲਕਣਾ ਜੀ।
ਤੇ ਵੀਰੇ ਆਹ ਵਾਲੇ ਸਵਿੱਚ ਕਾਹਦੇ ਆ ਗਏ?
ਹਾਂਜੀ ਹਾਂਜੀ, ਇਹ ਭਾਜੀ ਇਹਦੇ ਜਾਂ ਤਾਂ ਮਾੜਾ ਜਿਹਾ ਤੁਸੀਂ ਬਾਰੀ ਲਾਓ ਵੀਰੇ ਨੂੰ ਅੰਦਰ ਕਰੋ, ਤੁਹਾਨੂੰ ਫਿਰ ਮੈਂ ਇਹਦੀਆਂ ਸਾਰੇ ਤੁਹਾਨੂੰ ਮੈਂ ਚੈੱਕ ਕਰਾਉਣਾ।
ਹਾਂਜੀ, ਆ ਜਾਓ, ਕੋਈ ਗੱਲ ਨਹੀਂ।
ਆਹ ਵੀਰ ਜੀ ਇਹਦੀ ਆ ਗਈ ਰੇਸ ਆਹ ਵਾਲੀ, ਠੀਕ ਹੈ ਜੀ।
ਅੱਛਾ ਜੀ, ਓਕੇ,
ਆਹ ਇਹਦੀ ਰੇਸ ਆ ਗਈ ਹੈ ਜੀ।
ਹਾਂਜੀ,
ਹੁਣ ਵੀਰ ਜੀ ਤੁਸੀਂ ਉੱਥੇ ਦਿਖਾਓ, ਉਹ ਸਾਹਮਣੇ, ਠੀਕ ਹੈ ਜੀ।
ਇੱਧਰ ਇੱਥੇ ਡਿਸਪਲੇ ਤੇ।
ਇਹ ਗੇਅਰ ਆ ਜੀ ਇਹਦੇ। ਆ ਹੁਣ ਤੁਰ ਪਿਆ ਟਰੈਕਟਰ ਜੀ।
ਹਾਂਜੀ ਹਾਂਜੀ,
ਆ ਹੁਣ B ਦੂਜੇ 'ਚ ਹੋ ਗਿਆ ਜੀ। ਆ ਹੁਣ B ਛੇਵੇਂ ਗੇਅਰ 'ਚ ਹੋ ਗਿਆ ਜੀ।
ਇਹ ਤੁਸੀਂ ਕਿੱਥੋਂ ਚੇਂਜ ਕਰਦੇ ਵੀਰੇ?
ਇਹ ਇੱਥੋਂ ਜੀ ਆ ਗੇਅਰ ਆ ਜੀ ਇਹਦੇ।
ਅੱਛਾ, ਇਹ ਵਾਲੇ ਗੇਅਰ ਆ।
ਆ ਹੁਣ C ਤੀਜੇ 'ਚ ਆ ਜੀ, ਮੰਨ ਕੇ ਚੱਲੋ ਆਪਣਾ 15ਵੇਂ ਗੇਅਰ 'ਚ ਜਾਂਦਾ ਪਿਆ ਜੀ ਇਹ।
ਬੱਲੇ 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 ਵੀ ਬਈ, ਰੂਹ ਖੁਸ਼ ਹੋ ਗਈ ਜਿਹਨੂੰ ਕਹਿੰਦੇ ਨਾ ਰੂਹ।
ਹਾਂਜੀ, ਆ ਹੁਣ ਇੱਥੋਂ ਰਿਵਰਸ ਪੈ ਗਿਆ ਜੀ ਇਹਦਾ।
ਹਾਂਜੀ, ਹੱਥ ਕੋਲੋਂ ਹੀ ਇੱਥੇ ਹੀ ਆਪਾਂ ਰਿਵਰਸ ਚੱਲ ਪਏ ਨੇ।
ਹਾਂਜੀ ਹਾਂਜੀ,
ਪਿੱਛੇ ਵੀ ਵਿਜ਼ੀਬਿਲਟੀ ਪੂਰੀ ਆ, ਇਹ ਨਹੀਂ ਹੈਗਾ ਵੀ ਕਿਤੇ ਆਪਾਂ ਨੂੰ ਦੇਖਣ 'ਚ ਕੋਈ ਪ੍ਰੋਬਲਮ ਆਊ।
ਪੂਰੀ ਹੈ ਜੀ, ਪੂਰੀ ਹੈ ਜੀ। ਨਾ ਜੀ ਨਾ ਨਾ, ਪੈਸੇ ਦੀ ਵੀ ਪ੍ਰੋਬਲਮ ਨਹੀਂ ਆਉਂਦੀ।
ਤੇ ਸਾਰੇ ਹਾਈਡ੍ਰੋਲਿਕ ਲੱਗੇ ਹੋਏ ਆ, ਜੇ ਆਪਾਂ ਸ਼ੀਸ਼ਾ ਖੋਲਣੇ ਨਾ, ਸਾਰੇ ਕਿਤੇ ਹਾਈਡ੍ਰੋਲਿਕ ਲੱਗੇ ਹੋਏ ਆ ਇਹਦੇ।
ਸਾਰਾ ਹਾਈਡ੍ਰੋਲਿਕ ਹੈ ਜੀ। ਹਾਂਜੀ ਹਾਂਜੀ,
ਤੇ ਮਜ਼ਬੂਤ ਫੁੱਲ, ਇੰਨਾ ਜ਼ਿਆਦਾ ਮਜ਼ਬੂਤ ਆ ਨਾ ਵੀ ਕੈਬਨ ਇੰਨਾ ਜ਼ਿਆਦਾ ਹੈਵੀ ਬਣਿਆ ਹੋਇਆ।
ਮਜ਼ਬੂਤ ਬਹੁਤ ਜ਼ਿਆਦਾ ਹੈ।
ਤੁਹਾਨੂੰ ਦੱਸਿਆ ਵੀ ਇਸ ਟਰੈਕਟਰ ਤੇ ਤਾਂ ਅਸੀਂ ਜਿੰਨਾ ਚਿਰ ਮਰਜ਼ੀ ਬੋਲ ਲਈਏ।
ਹਾਂਜੀ
ਆ ਜਾਓ ਅਰਚੀ, ਇੱਥੇ ਆਇਓ।
ਹਾਂਜੀ,
ਅਸੀਂ ਸਾਡੇ ਕੈਮਰਾਮੈਨ ਨੂੰ ਵੀ ਤੰਗ ਹੀ ਕਰਦੇ ਪਏ ਆ, ਧਿਆਨ ਨਾਲ।
ਇੱਕ ਹੀ ਗੇਅਰ ਪੈ ਗਿਆ ਸੀਗਾ,
ਹਾਂ ਹਾਂ, ਇਹ ਤਾਂ ਗੇਅਰ ਵੀ ਬਟਨਾਂ ਤੇ ਹੀ ਆ, ਪਤਾ ਨਹੀਂ ਲੱਗਦਾ ਸਾਨੂੰ ਵੀ ਗੇਅਰ ਕਦੋਂ ਸ਼ਿਫਟਿੰਗ ਹੋਏ। ਮੇਰੇ ਵੀਰ ਉਹੀ ਗੱਲ ਦੇਸੀ ਭਾਸ਼ਾ ਨੂੰ ਮੈਂ ਵਾਰ-ਵਾਰ ਕਹਿੰਦਾ, ਜਿਵੇਂ ਮੈਂ ਪੁੱਛਿਆ ਸੀ ਲੀਵਰ, ਲੀਵਰ ਇਹਦੇ ਇਹੀ ਆ ਗਏ ਗੇਅਰ ਵਾਲੇ, ਬਟਨ ਤੇ ਹੀ ਆ ਸਾਰਾ ਕੁਝ।
ਇਹੀ ਆ ਗਿਆ ਜੀ ਗੇਅਰ ਵਾਲੇ ਜੀ। ਆਹ ਸਟਾਪ ਰਾਨਾ ਸਾਰਾ ਕੁਝ ਇਹਦਾ ਸਾਰਾ ਟੋਟਲੀ A to Z।
ਤੁਸੀਂ ਕਹਿੰਦੇ Fortuner ਵੀਰੇ, ਮੈਂ ਕਹਿੰਦਾ ਫੋਰਚੂਨਰ 'ਚ ਵੀ ਆਹ ਕੁਝ ਨਹੀਂ ਹੈਗਾ।
ਹਾਂਜੀ, ਆਹ ਇਹਦੀ ਲੈਫਟ ਦਾ ਜੀ,
ਅੱਛਾ, ਇਹ ਲਿਫਟ ਦਾ ਵੀ ਬਟਨ ਤੇ ਹੀ ਆ, ਲਿਫਟ ਵੀ ਸਾਰਾ ਕੁਝ।
ਬਟਨ ਦੇ ਸਾਰਾ ਕੁਝ ਜੀ।
ਲਓ ਜੀ, ਵੈਰੀ ਗੁੱਡ।
ਇਹ ਆਹ ਵਾਲੇ ਸਵਿਚ ਵੀ ਆਪਣੇ ਉਹੀ ਆ ਗਏ ਇੰਪਲੀਮੈਂਟ ਵਗੈਰਾ ਪਾਉਣ ਨੂੰ ਜੀ।
ਹਾਂਜੀ ਹਾਂਜੀ।
ਤੇ ਆਹ ਵਾਲੇ ਵੀਰ ਜੀ, ਆਹ ਵਾਲੇ
ਕਿਹੜੇ ਵੀਰ ਜੀ?
ਆਹ ਲਾਈਟਾਂ ਦੇ ਆ ਗਏ ਜੀ।
ਇਹ ਲਾਈਟਾਂ ਦਾ ਸਾਰਾ ਅਗਲੇ ਟਰੈਕਟਰ ਦੇ ਸਿਸਟਮ ਆ, ਸਾਰੀਆਂ ਲਾਈਟਾਂ ਜੀ।
ਮੈਂ ਕਹਿੰਦਾ ਲਾਈਟਾਂ ਦੇ ਫੀਚਰ ਬਹੁਤ ਜ਼ਿਆਦੇ ਆ ਹਨਾ ਵੀਰੇ।
ਹਾਂਜੀ ਹਾਂਜੀ, ਲਾਈਟਾਂ ਦੇ ਵੀ ਸਾਰੇ ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਜੀ।
ਚਲੋ ਜੀ ਆ ਜਾਓ ਆਪਾਂ।
ਜਦੋਂ ਆਪਾਂ ਕੋਈ ਵੀ ਕਰਨਾ ਜੀ, ਆਹ ਡਿਸਪਲੇ ਨੇ ਦੱਸਣਾ ਤੁਸੀਂ ਕੀ ਕਰਨ ਲੱਗੇ ਆ।
ਅੱਛਾ ਜੀ,
ਆਹ ਦੇਖੋ ਜੀ, ਹੁਣ ਆਹ ਬੰਦ ਕਰਤਾ ਮੈਂ, ਸਟਾਪ ਹੋ ਗਿਆ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਹੁਣ ਆਪਾਂ ਲੈਫਟ ਨੂੰ ਕਿੱਥੇ ਕਰਨਾ, ਕੀ ਕਰਨਾ, ਉਹ ਸਾਰਾ ਕੁਛ ਇਹਨੇ ਇੱਥੇ ਸ਼ੋਅ ਕਰੀ ਜਾਣਾ, ਤੁਸੀਂ ਪਿੱਛੇ ਦੇਖ ਵੀ ਸਕਦੇ ਆ ਜਾ ਕੇ।
ਹਾਂ ਉਹ ਆਪਾਂ ਬਾਹਰੋਂ ਵਿਖਾ ਵੀ ਦਿੰਨੇ ਆ।
ਹਾਂਜੀ ਹਾਂਜੀ।
ਇਹਦੇ ਮੀਟਰ ਵਗੈਰਾ ਆ ਗਏ। ਇਹ ਵੀਰੇ ਕਿੰਨੇ RPM ਤੇ ਚਲੇ ਜਾਂਦਾ ਕੁਛ?
ਆ ਵੀ ਵੀਰੇ ਦੀ ਰੇਸ ਆ, ਆ ਵੀ ਰੇਸ ਹੈ ਇਹਦੀ।
ਅੱਛਾ, ਇਹ ਵੀ ਰੇਸ ਆ। ਮੈਂ ਕਹਿੰਦਾ ਰੇਸਾਂ ਹੀ 3-4 ਦਿੱਤੀਆਂ ਹੋਈਆਂ।
ਹਾਂਜੀ, ਆ ਤੁਸੀਂ ਕਿੰਨੀ ਪਾਵਰ ਤੇ ਕੰਮ ਕਰਨਾ ਵਾ, ਸਾਰੀਆਂ ਚੀਜ਼ਾਂ A to Z ਇਹਦੇ ਵਿੱਚ।
ਤੇ ਇਹ ਵੀਰੇ ਕਿੰਨੀ ਪਾਵਰ ਮਤਲਬ ਪ੍ਰੋਡਿਊਸ ਕਰ ਦਿੰਦਾ ਟੋਟਲ, ਕਿੰਨੀ ਹਾਰਸ ਪਾਵਰ ਚ?
ਜਿੰਨਾ ਤੁਸੀਂ ਇਹਦੇ ਨਾਲ ਧੱਕਾ ਕਰ ਲਓਗੇ ਜੀ, ਓਨਾ ਹੀ ਥੋੜਾ ਵਾ, ਓਨਾ ਹੀ ਥੋੜਾ ਜੀ।
ਓਨਾ ਹੀ ਥੋੜਾ ਹਨਾ, ਕਿਉਂਕਿ ਜਿੰਨਾ ਤਕੜਾ ਟਰੈਕਟਰ ਆ। ਆਜੋ ਆਪਾਂ ਬਾਹਰ ਚੱਲਦੇ ਆ। ਜਿੰਨਾ ਤਕੜਾ, ਉਹੀ ਗੱਲ ਵੀਰੇ ਦੀ ਗੱਲ ਕਰੋ, ਜਿੰਨਾ ਤਕੜਾ ਟਰੈਕਟਰ ਆ ਨਾ।
ਹਾਂਜੀ, ਆਹ ਸੀਟ ਫੋਲਡੇਬਲ ਆ ਜੀ।
ਅੱਛਾ ਜੀ, ਵੀ ਇਹ ਉੱਪਰ ਨੀਚੇ
ਹਾਂਜੀ ਹਾਂਜੀ, ਫੈਸਿਲਿਟੀਆਂ ਹਰੇਕ ਆ ਜੀ ਇਹਦੇ ਵਿੱਚ,
ਸਾਰ ਆ ਵੀਰੇ, ਲਾਈਟ ਲੂਟ ਸਾਰਾ ਕੁਝ ਨਾਲ ਹੀ ਆਇਆ ਸੀ।
ਸਾਰਾ ਕੁਝ ਨਾਲ ਟੋਟਲ A to Z।
ਜਿਹੜੀ ਸ਼ੀਸ਼ਿਆਂ ਦੀ Visibility ਹੈ ਨਾ, ਅਸੀਂ ਉੱਪਰ ਅੰਦਰ ਬੈਠ ਕੇ ਦੇਖਿਆ, ਮੈਂ ਕਹਿੰਦਾ ਵੀ ਜਿੰਨੀ ਮੇਰੀ ਹਾਈਟ ਆ, ਮੇਰੀ ਹਾਈਟ ਤੋਂ ਅੱਧੇ ਤਾਂ ਸ਼ੀਸ਼ੇ ਹੀ ਆ ਇੰਨੇ ਵੀ ਜੋ ਆਪਾਂ ਅੱਗੇ ਪਿੱਛੇ ਦੇਖਣਾ ਇਹਦੇ ਇੰਡੀਕੇਟਰ ਵਗੈਰਾ ਜੋ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਲਾਈਟਾਂ ਲੂਟਾਂ ਤੁਸੀਂ ਦੇਖੋ, ਸਿੱਧੇ ਪ੍ਰੋਜੈਕਟਰ ਹੀ ਦਿੱਤੇ ਹੋਏ ਆ।
ਬਹੁਤ ਵਧੀਆ ਜੀ ਸਾਰੀਆਂ ਜੀ, ਪ੍ਰੋਜੈਕਟਰ ਦਿੱਤੇ ਹੋਏ ਆ ਜੀ ਸਾਰੇ ਟੋਟਲ।
ਹਾਂ, ਆਪਾਂ ਦੂਸਰੀਆਂ ਲਾਈਟਾਂ ਨਹੀਂ ਕਹਿ ਸਕਦੇ ਇਹਨਾਂ ਨੂੰ, ਪ੍ਰੋਜੈਕਟਰ ਹੀ ਦਿੱਤੇ ਹੋਏ ਆ।
ਹਾਂਜੀ
ਮੈਂ ਕਹਿੰਦਾ ਬੱਲੇ ਬੱਲੇ ਕਰਵਾਈ ਪਈ ਵੀਰ ਨੇ, ਰੂਹ ਖੁਸ਼ ਹੋ ਗਈ ਟਰੈਕਟਰ ਦੇਖ ਕੇ।
ਹਾਂਜੀ
ਇਹ ਨਾ ਵੀਰੇ ਨੇ ਆਪਾਂ ਨੂੰ ਦੱਸ ਹੀ ਦਿੱਤਾ ਟਰੈਕਟਰ ਵੀ ਆਪਣਾ ਗੱਠਾਂ ਬਣਾਉਣ ਦਾ ਕੰਮ ਆ।
ਹਾਂਜੀ ਹਾਂਜੀ,
ਤੇ ਜੇ ਕਿਸੇ ਵੀ ਮੇਰੇ ਵੀਰ ਨੇ ਗੱਠਾਂ ਬਣਾਉਣੀਆਂ, ਵੀਰ ਦਾ ਨੰਬਰ ਡਿਸਪਲੇ ਚੱਲ ਹੀ ਰਿਹਾ ਹਨਾ ਜੀ, ਤੇ ਵੀਰੇ ਨੂੰ ਸੰਪਰਕ ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ।
ਵੀਰ ਨੇ ਅੱਗੇ ਵੀ ਦੱਸਤਾ, ਮਾਝੇ ਨੇ ਬੱਲੇ ਬੱਲੇ ਕਰਾਤੀ ਵੀਰੇ ਦੀ ਹਨਾ, ਵੀ ਉਹ ਸੁਭਾਅ ਆ ਵੀ ਕਿਸੇ ਕਿਸੇ ਵੀ ਏਰੀਏ 'ਚ ਵੀਰੇ
ਹਾਂਜੀ ਬਾਈ, ਮੈਂ ਕਿਹਾ ਯਾਰ ਜਿੱਥੇ ਮਰਜੀ ਆ, ਕੋਈ ਗੱਲ ਨਹੀਂ ਬਾਈ, ਕੈਥਲ ਤੱਕ ਜਾਂਦੇ ਆ।
ਜਿੱਥੇ ਵੀ ਕਹੂਗਾ ਵੀ ਆਪਣੇ ਕੋਲ ਹੋਰ ਵੀ ਇੰਪਲੀਮੈਂਟ ਹੈਗੇ ਆ।
ਹਾਂਜੀ ਹਾਂਜੀ ਬਾਈ, ਹੈਗਾ ਜੀ, ਹੈਗਾ ਹਾਲੈਂਡ ਦਾ ਵੀ।
ਹੋਰ ਤੁਸੀਂ ਕਿਹੜੇ ਦੱਸਦੇ ਪਏ ਵੀਰੇ? ਦੂਜਾ ਟਰੈਕਟਰ ਹਾਲੈਂਡ ਦੇ ਦੂਸਰੀ ਕੋਈ ਨਹੀਂ, ਉਹ ਵੀਰੇ ਨੇ ਨਾ ਕਿ ਡੂੰਘੀ ਜਗ੍ਹਾ ਤੇ ਲਾਇਆ, ਆਪਾਂ ਉਹਦਾ ਸ਼ਾਟ ਵੀ ਕਿਸੇ ਦਿਨ ਲਾਵਾਂਗੇ।
ਹਾਂਜੀ, 150 HP ਆ ਉਹ।
ਤੇ ਇੱਕ ਨਾ ਵੀਰ ਦਾ ਕੰਮ ਆ ਟਾਈਲਾਂ ਦਾ ਵੀ ਆ।
ਕੋਈ ਗੱਲ ਨਹੀਂ।
ਆਜੋ ਆਪਾਂ ਨਾਲ ਨਾਲ ਤੁਹਾਨੂੰ ਟਾਈਲਾਂ ਦਾ ਵੀ ਪੂਰਾ ਸਾਰਾ ਦਿਖਾ ਦਿੰਦੇ।
ਹਾਂਜੀ
ਕੋਈ ਛੋਟਾ ਮੋਟਾ ਕੰਮ ਨਹੀਂ ਹੈਗਾ, ਬਹੁਤ ਵੱਡਾ, ਜਿਵੇਂ ਆਪਾਂ ਕਹਿ ਦਿੰਦੇ ਵੀ ਜਿੱਥੋਂ ਇੱਥੋਂ ਲੈ ਕੇ ਉਧਰ ਤੱਕ ਨਾ ਤੁਹਾਨੂੰ ਕੋਈ ਵੀ ਟਾਈਲ ਚਾਹੀਦੀ ਹੈ ਨਾ ਵੀਰੇ, ਟਾਈਲ।
ਹਾਂਜੀ, ਦੁਨੀਆ ਦਾ ਕੋਈ ਵੀ ਪੱਥਰ ਚਾਹੀਦਾ, ਕੋਈ ਵੀ ਟਾਈਲ, ਕੋਈ ਵੀ ਸੈਂਟਰੀ ਦੀ ਚੀਜ਼, ਹਰੇਕ ਚੀਜ਼ ਅਵੇਲੇਬਲ ਆ ਆਪਣੇ ਕੋਲੇ।
ਹਾਂਜੀ ਹਾਂਜੀ,
ਜੈਡਵੇਅਰ ਦਾ ਆਪਾਂ ਸੈਂਟਰੀ ਦਾ ਕੰਮ, ਟੂਟੀਆਂ, ਮੈਂ ਕਿਹਾ ਜੀ ਜੋ ਚੀਜ਼ ਦੁਨੀਆ ਦੀ ਚਾਹੀਦੀ ਆ ਆਪਣੇ ਕੋਲੇ ਹਰ ਚੀਜ਼ ਅਵੇਲੇਬਲ ਆ।
ਟੂਟੀਆਂ ਟਾਟੀਆਂ ਜੋ ਮਰਜ਼ੀ। ਹਾਂ
ਬ੍ਰਾਂਡਾਂ ਵਾਈਜ਼ ਸੈਰਾ ਦੇਖ ਲਓ, ਸਿੰਪੋਲੋ ਦੇਖ ਲਓ, ਸਮਾਨੀ ਦੇਖ ਲਓ, ਹਰੇਕ ਬ੍ਰਾਂਡ ਨਾਲ ਆਪਾਂ ਕੰਮ ਕਰਦੇ ਹਾਂ।
ਲਓ ਜੀ
ਇੱਕ ਔੜ ਤੱਕ ਆਪਾਂ ਕੰਮ ਕਰਦੇ ਹਾਂ ਜੀ ਟਾਈਲਾਂ ਦੇ ਵਿੱਚ।
ਵੀਰ ਨਾ ਟਰੈਕਟਰਾਂ ਦਾ ਵੀ ਸ਼ੌਂਕੀ ਆ ਤੇ ਆਪਦੇ ਬਿਜ਼ਨਸ ਨੂੰ ਵੀ ਪੂਰਾ, ਇਹ ਵੀ ਬਿਜ਼ਨਸ ਆ ਤੇ ਇਹ ਵੀ ਕੋਈ ਵੀ ਕੰਮ ਆ ਵੀਰ ਰੂਹ ਨਾਲ ਕਰਦਾ, ਜਿਹਨੂੰ ਆਪਾਂ ਕਹਿੰਦੇ ਨੇ ਰੂਹ ਨਾਲ।
ਹਾਂਜੀ, ਇਹ ਵੀ ਬਿਜ਼ਨਸ। ਹਾਂਜੀ, ਆਪਣੇ ਕੋਲੇ ਨੀਲੀ ਰਾਵੀ ਦੀ ਇੱਕ ਮੱਝ ਵੀ ਖੜੀ ਆ, ਉਹ ਆਪਾਂ ਸੇਲ ਕਰਨੀ ਐ ਐਤਕੀ।
ਅੱਛਾ ਅੱਛਾ, ਉਹਦਾ ਕੋਈ ਨਹੀਂ, ਆਪਾਂ ਉਹਦਾ ਆਪਾਂ ਅਗਲੀ ਵੀਡੀਓ 'ਚ ਉਹਦਾ ਮੈਂਸ਼ਨ ਕਰ ਦਿੰਦੇ ਆ, ਕੋਈ ਗੱਲ ਨਹੀਂ, ਤੁਸੀਂ ਉਧਰ ਵੀ ਜਾ ਲਿਓ।
ਤੇ ਨੀਲੀ ਰਾਵੀ ਦੇ ਆਪਣੇ ਕੋਲੇ 4 ਪਸ਼ੂ ਆ। ਹਾਂਜੀ, ਠੀਕ ਹੈ ਜੀ।
ਤੇ ਇਹ ਵੀਰ ਜੀ, ਜੇ ਕਿਸੇ ਨੇ ਟਾਈਲਾਂ ਵਗੈਰਾ ਲੈਣੀਆਂ, ਕਿਹੜੀ ਜਗ੍ਹਾ ਤੇ ਐਡਰੈਸ ਆਪਣਾ?
ਹਾਂਜੀ, ਇਹ ਮੇਰੇ ਗੁਰੂ ਨਾਨਕ ਟਾਇਲ ਸਟੋਰ ਮਹਿਣਾ, ਹਾਂਜੀ, ਨੇੜੇ ਸਕਾਈ ਰਿੰਗ ਤੇ ਲਾਪਾਜਾ ਹੋਟਲ ਆ ਜੀ, ਅੱਧਾ ਕਿਲੋਮੀਟਰ ਅੱਗੇ, ਮੋਗੇ ਤੋਂ ਲੁਧਿਆਣਾ ਰੋਡ ਤੇ ਆ ਜੀ।
ਮਹਿਣਾ ਪਿੰਡ, ਆਪਣੇ ਮੋਗੇ ਤੋਂ ਲੁਧਿਆਣਾ ਰੋਡ ਦੇ ਉੱਪਰ ਹੀ ਆ।
ਸਾਹਮਣੇ ਜਿਹੜੀ ਫੈਕਟਰੀ ਸੀ ਟਾਈਲਾਂ ਵਾਲੀ, ਉਹਦੇ ਬਿਲਕੁਲ ਆਪੋਜ਼ਿਟ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਕਿਸੇ ਵੀ ਮੇਰੇ ਵੀਰ ਨੇ ਟਾਈਲਾਂ ਟੂਲਾਂ ਲੈਣੀਆਂ, ਪੱਥਰ ਲੈਣਾ, ਕੁਝ ਵੀ ਲੈਣਾ, ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਰੇਟ ਵੀ ਤੁਹਾਨੂੰ ਜਾਇਜ਼ ਹੀ ਲੱਗੂ ਮਾਰਕੀਟ ਨਾਲੋਂ।
ਮੈਂ ਕਿਹਾ ਜੀ ਭਾਜੀ ਰੇਟ ਆਪਾਂ ਕਿਤੇ ਕਿਸੇ ਨੂੰ ਭਰਾਵਾਂ ਵਾਲਾ ਕੰਮ ਹੀ ਆ ਵੀਰੇ ਯਾਰ, ਹਰੇਕ ਚੀਜ਼ 'ਚ ਵੀਰੇ, ਕਿਸੇ ਵੀ ਚੀਜ਼ 'ਚ।
ਮੈਂ ਪਹਿਲਾਂ ਹੀ ਦੱਸਿਆ ਜੀ। ਹਾਂ,
ਅਸੀਂ ਤਾਂ ਮਾਝੇ 'ਚ ਬਾਈ ਜਿੰਨਾਂ ਲੋਕਾਂ ਨੇ ਸਾਡੀ ਸੇਵਾ ਕੀਤੀ, ਅਸੀਂ ਪੈਸੇ ਵੀ ਨਹੀਂ ਲਏ ਉਹਨਾਂ ਤੋਂ ਪਰਾਲੀ ਦੀਆਂ ਗੰਢਾਂ ਬੰਨਣ ਦੇ, ਤੇ ਲੋਕ 15-1500 ਰੁਪਈਆ ਲੋਕਾਂ ਤੋਂ ਲਈ ਜਾਂਦੇ ਆ।
ਲਈ ਜਾਂਦੇ ਆ।
ਅਸੀਂ ਸਿਰਫ ਯਾਰੀਆਂ ਹੀ ਪਕਾਈਆਂ ਮਾਝੇ ਦੇ ਵਿੱਚ,
ਬਾਈ ਦੇ ਸੁਭਾਅ ਦਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਣਾ। ਤੁਹਾਨੂੰ ਦੱਸਿਆ ਵੀਰ ਯਾਰਾਂ ਦਾ ਯਾਰ ਆ, ਦਿਲਦਾਰ ਬੰਦਾ। ਤੁਸੀਂ ਇੱਥੇ ਆਓਗੇ, ਕੋਈ ਐ ਨਹੀਂ ਹੈਗਾ ਕੋਈ ਜਿੱਦਬਾਜੀ ਟਾਈਲਾਂ ਟੂਲਾਂ, ਫੁੱਲ ਮਾਨਤਾਨ ਹੋਊ, ਮਾਰਕੀਟ ਨਾਲੋਂ ਘੱਟ ਰੇਟ ਤੇ ਮਿਲੂ, ਫੁੱਲ ਮਾਨਤਾਨ ਹੋਊ।
ਮਤਲਬ ਹੀ ਨਹੀਂ ਭਾਜੀ, ਮਤਲਬ। ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਭਰਾ।
ਹਾਂ, ਸਾਨੂੰ ਦੋ ਆਗਿਆ, ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗੀ।
ਠੀਕ ਹੈ ਜੀ,
ਤੇ ਵੀਰ ਦਾ ਨੰਬਰ ਚੱਲਦਾ ਹੀ ਪਿਆ ਗੱਠਾਂ ਵਾਸਤੇ ਤੇ ਟਾਈਲਾਂ ਵਾਸਤੇ ਵੀ। ਕਿਸੇ ਵੀਰ ਨੇ ਸੰਪਰਕ ਕਰਨਾ ਤੁਸੀਂ ਕਰ ਸਕਦੇ ਹੋ। ਸਾਨੂੰ ਦੋ ਆਗਿਆ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।